ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਹੈ ਤਾਂ ਓਏ ਯਾਰ, ਧੁੱਪ ਚੜੀ ਪਈ ਆ, ਹੱਡ ਹੀ ਨਹੀਂ ਖੁੱਲਦੇ ਯਾਰ।
ਓ ਇਹ ਸਿਰਾ ਕਾਕੜਿਆਂ ਦੀ ਠਾਰੀ ਆ, ਨਮੂਨੀਆ ਮਾਰ ਜਾਂਦਾ, ਲੇਪ ਚੋਂ ਨਾ ਨਿਕਲੀ।
ਕਾਹਨੂੰ ਕਾਕੜਿਆਂ ਦੀ ਠਾਰੀ ਆ, ਨਸ਼ਾ ਮਾੜਾ।
ਮਾੜਾ। ਇਹ ਗੱਲ ਤੇਰੀ ਮੰਨ, ਗਰਮਾਇਸ਼ ਨਹੀਂ ਦਿੰਦਾ।
ਕੱਲ ਉਹ ਤਾਰੀ ਤੋਂ ਫੜ ਕੇ ਲਿਆਇਆ ਸੀ, ਹੈ ਹੀ ਨਹੀਂ ਸੀ ਕਿਸੇ ਕੰਮ ਦਾ।
ਹੈ ਨਹੀਂ, ਹੈ ਨਹੀਂ, ਗਾਂਧੀ ਆ, ਨਵਾਂ ਮਾਲ ਆਊ ਹੁਣ।
ਉਹਨੂੰ ਪੈਸੇ ਆਪਾਂ ਦਿੰਦੇ ਨਹੀਂ, ਮੈਂ ਤਾਂ ਕਹਿਣਾ ਲਿਆਇਆ ਤਾਂ ਮੈਂ ਧਾਰ ਹੀ ਸਿੱਧਾ ਕਿਲੋ, ਪੈਸੇ ਆਪਾਂ ਦਿੰਦੇ ਨਹੀਂ।
ਪੈਸੇ ਬਾਪਾ ਇੱਥੇ ਕਾਹਦੇ ਵਿੱਚ ਨਸ਼ੇ ਨੇ ਕੰਮ ਹੀ ਨਹੀਂ ਕਰੇ।
ਨਸ਼ੇ ਹਾਂ ਕੰਮ ਹੀ ਨਹੀਂ, ਉਹਨੂੰ ਕਹਿੰਦਾ ਲੈ ਜਾ ਜਾ ਕਿਆ ਪਿਆ।
ਲੈ, ਹਾਂ ਲੈ ਜਾ ਚੱਕ ਕੇ, ਜਿਹੜਾ ਕੋਈ ਸੌ ਗ੍ਰਾਮ ਹੈ।
ਹਾਂ ਸੌ ਗ੍ਰਾਮ ਹੀ ਬਚਿਆ, ਹੋਰ ਤਾਂ ਕੀ।
ਹੂੰ, ਜਿਹੜਾ ਖਾ ਲਿਆ ਕਰ ਲਿਆ।
ਇੱਕ ਇੱਕ ਟਾਈਮ ਦਾ ਖਾ ਜਾਂਦੇ ਆਪਾਂ ਵੀ ਖਾ ਸਾ।
ਹੁਣ ਰਾਜਸਥਾਨ ਟੱਪ ਜਾ, ਮੈਂ ਤਾਂ ਕਹਿੰਦਾ ਤੜਕੇ ਡੱਬ ਵਾਲੀ ਚੜਾ ਦਿੰਦਾ ਤੈਨੂੰ, ਉਧਰੋਂ ਲਿਆ ਓਏ।
ਉੱਥੋਂ ਹੈਗਾ ਬੰਦਾ ਆਪਣਾ ਕੋਈ
ਬੰਦੇ ਨੂੰ ਤਾਂ ਕੀ ਹੈ, ਜੋਧਪੁਰ ਬਣੀ ਗਾਹਾਂ ਮਿਲ ਜੂ।
ਉੱਥੋਂ ਯਾਰ, ਇੰਨੀ ਆਉਣੀ ਨਹੀਂ ਨਸ਼ਾ, ਮੈਂ ਕਿੱਧਰ ਦੇ ਲੈ ਕੇ ਆਊਂ?
ਹੈਂ, ਰੇਲ ਗੱਡੀ ਤੇ ਲੈ ਕੇ ਬਹਿ ਜੀ ਜਦ ਹੋਰ ਦੂਜੇ ਡੱਬੇ ਧਰ ਕੇ ਆਪ ਦੂਜੇ ਚੜ੍ਹ ਜੀ।
ਕਾਹਨੂੰ ਤਾਂ ਚੈਕਿੰਗ ਵਾਲੀ ਆ, ਮੈਂ ਤਾਂ ਪੁਲਿਸ ਤੋਂ ਹੀ ਡਰਦਾ।
ਫਿਰ ਇੱਥੇ ਵੀ ਆਪਾਂ ਤਾਂ ਪੈਣੇ ਹੀ ਆ, ਜੇਲ੍ਹ 'ਚ ਪਏ ਰਵਾਂਗੇ ਤਾਂ ਕੀ ਆ।
ਹਾਂ ਵੀ ਗੱਲ ਤੇਰੀ ਸਿਆਣੀ ਹੈ।
ਹੈ ਤਾਂ ਪੈਣੇ ਹੀ, ਆਪਾਂ ਕਿਹੜਾ ਕੋਈ ਕੰਮ ਕਰਨਾ।
ਫਿਰ ਐਂ ਕਰ ਆਪਾਂ ਦੋਨੇ ਚੱਲ, ਜੇ ਅੜ ਗਏ ਤਾਂ ਦੋਨੇ ਹੀ ਅੜ ਜਾਂਗੇ, ਜੇ ਲਿਆਏ ਤਾਂ ਦੋਨੇ ਹੀ ਲਿਆਵਾਂਗੇ।
ਮੇਰਾ ਤਾਂ ਉਮਰ ਵੱਡੀ ਹੋ ਗਈ ਨਾ, ਮੇਰਾ
ਹਾਂ ਤੇਰੀ ਉਮਰ ਵੱਡੀ ਹੈ, ਮੈਨੂੰ ਫਸਾ ਦੇ ਆਪ।
ਮੇਰਾ ਲੋੜ ਨਹੀਂ, ਤੂੰ ਫਿਰ ਵੀ ਹੁਸ਼ਿਆਰ ਹੈ ਇਸ ਗੱਲੋਂ।
ਨਾ ਮੈਂ ਤਾਂ ਇਸ ਗੱਲ 'ਚ ਹੁਸ਼ਿਆਰ ਹੀ ਨਹੀਂ।
ਚੱਲ ਨਾ ਆ ਜਾ ਫਿਰ, ਮੈਂ ਕੀ ਲੈਣਾ।
ਉੱਥੇ ਯਾਰ ਜਾਂ ਤਾਂ ਭਰ ਲੈਣਾ ਬੋਰੀ
ਬੋਰ ਹੀ ਨਹੀਂ ਫਿਰ ਆ ਟੀ ਟੱਪ ਜੀ ਲੈ ਜੇ ਭੈਣ ਦੀ ਲੰਨ ਲਵੇ, ਵੀਹ ਮਣ ਪੱਕੀ ਮਾਰੇ, ਸਾਲ ਭਰ ਲੋੜ ਤਾਂ ਨਹੀਂ।
ਵੀਹ ਮਣ ਪੱਕੀ,
ਹੋਰ ਹੁਣ ਕੀ ਬਣਦਾ ਫਿਰ? ਮਾੜੀ ਮਾੜੀ ਮੋਟੀ ਨਾਲ ਨਹੀਂ ਬਣਦਾ।
ਐਂ ਕੋਈ ਕਣਕ ਸਿੱਟਣੀ ਆ। ਵਾਹ ਓਏ ਤੇਰੇ
ਹੁਣ ਦੋਨੇ ਆਪਾਂ ਮਹੀਨੇ ਦੀ ਅੱਠ ਸੇਰ ਵਾਂਗੂ ਉੱਪਰ ਜਾਂਦੇ ਆ, ਫਿਰ ਪੂਰੀ ਕਿੱਥੋਂ ਆਊ?
ਖਾ ਜਾਂਦੇ ਆ ਤਾਂ ਊਂ ਆਪਾਂ ਵੀ ਕੋਈ ਕੰਮ ਨਹੀਂ ਕਰਦੇ, ਧੰਦਾ ਨਹੀਂ ਕਰਦੇ, ਵਿਹਲੇ ਹੀ ਖਾ ਜਾਂਦੇ ਯਾਰ।
ਖਾ ਮੱਲੋ ਮੱਲੀ ਖਾਧਾ ਜਾਂਦਾ ਮਾੜਾ ਮਾਲ। ਕੰਮ ਹੁਣ ਜਾਇਦਾਦ ਹੈਗੀ, ਆਪਾਂ ਕੀ ਕਰਨਾ।
ਉਧਰੋਂ ਨਸ਼ਾ ਮਾੜਾ ਆ ਗਿਆ, ਉਧਰੋਂ
ਤੇਰਾ ਪਾਪਾ ਆਪੇ ਕਰੀ ਜਾਂਦਾ ਜਿਹੜਾ ਕੁਛ ਕਰਨਾ।
ਉਧਰੋਂ ਆ ਦੇਖੀ ਜਰਦੇ ਦਸ ਵਾਲੀ ਪੂੜੀ, ਇਹ ਚ ਵੀ ਜਰਦਾ ਥੋੜਾ ਦੇਣ ਲੱਗ ਗਈ।
ਜਾਂ ਨਿਰੀ ਠੱਗੀ ਆ। ਦੇਖ ਪਹਿਲਾਂ ਪੰਜ ਵਾਲੀ ਚਾਹੁੰਦਾ ਇੰਨਾ ਪਾਈ ਨਹੀਂ ਕੁਛ, ਕੱਲੀ ਪੂਰੀ ਬਣਾਉਣ ਲੱਗ ਗਏ।
ਠੱਗੀ ਹਾਂ ਕੁਛ ਵੀ ਨਹੀਂ। ਹਾਂ
ਇਹ ਤਾਂ ਕੁੱਲ ਚੀਜ਼ 'ਚ ਠੱਗੀ ਹੈ ਤੇ ਗੌਰਮੈਂਟ ਨੂੰ ਕਰਨਾ ਚਾਹੀਦਾ ਕੋਈ ਨਾ ਕੋਈ ਦਸ ਰੁਪਈਆਂ ਦੀ ਚੀਜ਼ ਕੋਈ ਪਾਉਣ ਵੀ ਵਿੱਚ ਮੁੱਠੀ।
ਤੇ ਹੋਰ ਯਾਰ ਜਮੀ ਨਕਲੀ, ਕੋਈ ਲਾਏ ਦਾ ਸਵਾਦ ਨਹੀਂ, ਕੋਈ ਲੈਣਾ ਨਹੀਂ ਦੇਣਾ।
ਹਾਂ ਨਾ ਨਾ ਪਹਿਲਾਂ ਲਾਉਂਦੇ ਜਰਦਾ ਭਾਵੇਂ ਦੀ ਤੂੰ ਐਂ ਕਰ ਉੱਤੋਂ ਦੀ ਚਾਹ ਪੀ ਚੱਲ।
ਹਾਂ
ਹੁਣ ਨਹੀਂ, ਹੁਣ ਤਾਂ ਖੜਦਾ ਹੀ ਨਹੀਂ ਬੁੱਲ ਚ।
ਜਦੋਂ ਹੋ ਜਾ ਨਸ਼ਾ ਐ ਜਰਦਾ।
ਫੇਰ ਤਾਂ ਖੜ ਜਾਂਗੇ।
ਮੇਰੀ ਗੱਲ ਤਾਂ ਸੁਣ, ਉਦੋਂ ਐ ਚਿਪ ਜਾਂਦਾ ਐ ਜਮਾਂ,
ਹਾਂ, ਫੇਰ ਤਾਂ ਮਾਂ ਦਾ ਪੁੱਤਾ ਕਰਦੇ ਨਾਲ ਕੀ ਪੱਟੀ ਦਾ
ਤੇ ਉੱਤੋਂ ਲੱਗ ਜੇ ਬੀੜੀ।
ਬੀੜੀ ਆਹ, ਫੇਰ ਤਾਂ ਕਾਹਨੂੰ ਪੁੱਛਦਾ, ਜਿਹੇ ਜਿਹਾ ਪੀਂਘ ਨੂੰ ਝੂਟਾ ਦਿੱਤਾ ਜਾਏ ਜੀ ਬੀੜੀ ਲਾ ਲਈ।
ਹਾਂ, ਆਹਾ, ਨਜ਼ਾਰੇ।
ਨਜ਼ਾਰਾ ਨਜ਼ਾਰਾ। ਬੀੜੀਆਂ ਵੀ ਖਰ ਹੁਣ ਹੈ ਨਹੀਂ, ਉਹ ਫੂਕੀਆਂ।
ਮੈਂ ਤਾਂ ਬੀੜੀਆਂ ਉਹ ਵੀ ਹੈ ਹੀ ਨਹੀਂ ਯਾਰ, ਕੱਲਾ ਪਿੱਪਲ ਦਾ ਪੱਤਾ ਹੀ ਪਾ ਦਿੰਦੇ ਆ, ਉਹਦੇ ਵਿੱਚ ਤਾਂ ਸਮਾਨ ਪਾਉਂਦੇ ਨਹੀਂ।
ਹਾਂ, ਹੈ ਨਹੀਂ, ਹੈ ਨਹੀਂ। ਇੱਕ ਗੱਲ ਹੋਰ ਆ, ਪਰਦੇ ਨਾਲ ਹੁਣ ਮਾੜਾ ਮੋਟਾ ਕਰਿਆ ਕਰ।
ਹੂੰ।
ਮੈਂ ਤੇਰੇ ਪਿਓ ਨੂੰ ਕਹਿ ਰੱਖਿਆ, ਮੈਂ ਕਿਹਾ ਅਸੀਂ ਭਾਈ ਛੱਡ ਗਏ ਜਮਾਂ।
ਤੂੰ ਕਿਹੜੇ ਵੇਲੇ ਕਹਿ ਤਾ?
ਨਾ, ਮੈਂ ਉਹਨੂੰ ਕਿਹਾ ਪਰਸੋਂ ਚੌਥੇ ਲੜਦਾ ਸੀ, ਮੈਂ ਕਿਹਾ ਵੀ ਅਸੀਂ ਬਾਈ ਛੱਡ ਗਏ ਦੋਨੇ, ਪਾਲਾ ਵੀ ਛੱਡ ਗਿਆ, ਮੈਂ ਵੀ।
ਹੂੰ ਹੂੰ।
ਮੈਂ ਕਿਹਾ ਅਸੀਂ ਆਪਦਾ ਘਟਾਈ ਜਾਂਦੇ ਹਾਂ ਭਾਈ, ਅਸੀਂ ਮੈਂ ਹੌਲੀ ਹੌਲੀ ਸਾਰਾ ਕੁਝ ਛੱਡ ਗਏ, ਨਾ ਬੀੜੀ ਨਾ ਜਰ।
ਤੂੰ ਆ ਕਿਉਂ ਕਹਿ ਤਾ ਯਾਰ? ਫੜੇ ਤਾਂ
ਉਹ ਨਹੀਂ, ਰੋਜ਼ ਦਾ ਕਲੇਸ਼ ਆ ਯਾਰ, ਐਵੇਂ ਹੀ ਫੜੇ ਜਾਵਾਂਗਾ, ਉਹਦਾ ਪਰਦੇ ਨਾਲ ਕਰ ਲਿਆ ਯਾਰ।
ਫੜੇ ਜਾਵਾਂਗੇ ਯਾਰ, ਉਹ ਹੈ ਹੀ ਨਹੀਂ ਕਿਸੇ ਕੰਮ ਦਾ ਭੈਣ ਦਾ ਖਸਮ।
ਉਹ ਨਹੀਂ ਨਹੀਂ, ਫੇਰ ਵੀ ਹੁੰਦਾ ਹੀ ਆ ਯਾਰ, ਸਿਆਣਾ ਬੰਦਾ, ਐਵੇਂ ਕਲੇਸ਼ ਪੈਂਦਾ ਘਰੇ।
ਅੱਜ ਨਹੀਂ ਤਾਂ ਕੱਲ੍ਹ ਫੇਰ ਫੜੇ ਜਾਵਾਂਗੇ।
ਐਵੇਂ ਹੀ ਫੜੇ ਜਾਵਾਂਗੇ ਯਾਰ, ਦੁਨੀਆ ਨਸ਼ਾ ਕਰਦੀ ਆ, ਪਰਦੇ ਨਾਲ ਸਾਹਮਣੇ ਜ਼ਰੂਰੀ ਆ।
ਜਾਂ ਐਂ ਕਰਿਆ ਕਰੋ, ਜਾਂ ਐਂ ਕਰਿਆ ਕਰਦਾ ਆ ਆਪਾਂ ਨਾ, ਜਿਹੜੀ ਆਪਣੀ ਉਹ ਮੋਟਰ ਨਹੀਂ ਮੋਟਰ ਉੱਥੇ ਡੱਗੀ ਨਹੀਂ ਡੱਗੀ, ਉੱਥੇ ਧਰ ਕੇ ਆਇਆ ਕਰ।
ਹੈਂ? ਹੂੰ ਹਾਂ
ਨਾਲੇ ਤਾਂ ਇਹਨੂੰ ਆਖਿਆ ਕਰਾਂਗੇ ਵੀ ਖੇਤ ਦਾ ਅਸੀਂ ਗੇੜਾ ਮਾਰ ਕੇ ਆਉਣਾ ਤੜਕੇ ਤੜਕੇ, ਤੇ ਨਾਲੇ ਆਪਾਂ ਨਸ਼ਾ ਹੈਂ।
ਹਾਂ, ਗੱਲ ਗੱਲ ਪੱਕੀ ਆ ਓਏ। ਜਾਂ ਹੋਰੋਂ ਕਰੇ, ਰਾਤ ਨੂੰ ਦੋ ਢਾਈ ਵਜੇ ਉੱਠ ਕੇ ਖਾ ਲਏ, ਉੱਠਦਾ ਪੰਜ ਵਜੇ, ਜਦੋਂ ਨਹੀਂ ਉੱਠੇ ਉਦੋਂ ਤਾਂ ਇੰਜਣ ਬੰਨ ਕੇ ਐਂ ਤਿਆਰ ਪਰ ਤਿਆਰ ਹੋ ਜੇ, ਦੋ ਵਜੇ ਖਾ ਲਏ ਉੱਠ ਕੇ।
ਹਾਂ ਹਾਂ ਹਾਂ, ਨਾਲੇ ਐਂ ਨਾਲੇ ਮੈਂ ਤਾਂ ਕਹਿੰਦਾ ਪਾ ਕੇ ਨੀਰਾ ਚਾਰਾ ਪਾ ਦਿਆ ਕਰੀਏ।
ਹਾਂ, ਨਹੀਂ ਮਾੜਾ ਮੋਟਾ ਕੰਮ ਫਿਰ ਇਹਨੂੰ ਐਂ ਹੋਊ ਵੀ ਛੱਡ ਗਏ।
ਹੋਰ ਹੋਰ
ਹੈਂ, ਇਹ ਚੀਜ਼ ਨਾਲ ਪੂਰੀ ਫਰਕ ਪੈਂਦਾ।
ਤੇ ਨਸ਼ਾ ਕੀਤਾ ਤਾਂ ਹੈਗਾ, ਕੰਮ ਵੀ ਕਰਿਆ ਕਰੀਏ। ਮੈਂ ਇਹਨੂੰ ਐ ਹੋ ਜੂ ਛੱਡ ਕੇ ਤੇ ਆਪਾਂ ਕਰ ਲਿਆ ਕਰਾਂ ਹੈਂ।
ਕੰਮ ਕੰਮ ਹਾਂ ਹਾਂ, ਪਰਦੇ ਨਾਲ। ਤੂੰ ਐਂ ਕਰੀ, ਮੋਬਾਇਲ ਦੀ ਆਪਦੀ ਬਿੱਲ ਲਾਈ ਦੋ ਵਜੇ ਤੇ, ਰਾਤ ਨੂੰ ਦੋ ਵਜੇ ਨਾ, ਚਾਰ ਤਾਂ ਫਿਰ ਇਹਨੂੰ ਪਤਾ ਲੱਗ ਜੂ, ਉੱਠ ਖੜਦਾ ਪੰਜ ਵਜੇ ਨੂੰ।
ਹਾਂ ਹਾਂ, ਦੋ ਵਜੇ ਤੇ ਮੈਂ ਚਾਰ ਤੇ ਰੱਖ ਲਾਂ।
ਦੋ ਵਜੇ ਉੱਠ ਕੇ ਚਾਹ ਧਰ ਕੇ ਆਪਦੀ, ਉਦੋਂ ਨੂੰ ਭਾਂਡੇ ਭੂੰਡੇ ਧੋ ਕੇ ਧਰਤੇ, ਦੁੱਧ ਜਿਹੜਾ ਡੋਲੂ 'ਚ ਗਲਾਸ ਕੱਢਣਾ, ਗਲਾਸ ਪਾਣੀ ਦਾ ਪਾਤਾ ਬਰਾਬਰ ਕਰਕੇ, ਉਦੋਂ ਤਾਂ ਸਾਂਭ ਦੇ ਸਮਾਨ ਜਦੋਂ ਨੂੰ ਉੱਠੇ।
ਹਾਂ ਹੂੰ। ਹੁਣ ਫਿਰ ਟਾਈਮ ਟੇਬਲ ਬਦਲ ਗਈ ਯਾਰ,
ਬਾਦਲ ਨਹੀਂ ਪਊ ਬਈ, ਐਵੇਂ ਰੋਜ਼ ਦਾ ਕੰਮਾਂ ਕਲੇਸ਼ ਪੈਂਦਾ ਕਰੇ।
ਦੇਖੋ ਨਾ ਫੜੇ ਜਾਈਏ ਯਾਰ।
ਨਾ ਨਾ, ਫਿਰ ਹੋਰੂ ਗੱਲ ਭੈਣ ਚੋਦਾ ਜੱਬ ਹੋਰ ਵੀ ਪਊ।
ਹੂੰ। ਕੀ
ਮਾਲ ਮੂਲ ਲਿਆਉਣਾ, ਪੈਸਾ ਟਕਾ ਵੀ ਅਗਲੇ ਨੂੰ ਦੇਣਾ ਪੈਂਦਾ।
ਪੈਸਾ ਟਕਾ ਤਾਂ ਆਪਾਂ ਮੈਂ ਕਹਿਣਾ ਜਿੰਨੀ ਵਾਰੀ ਲਿਆਵਾਂਗੇ ਇਕੱਠਾ ਪੰਜ ਕਿੱਲੋ ਲਿਆਇਆ ਕਰ ਅਗਲੇ ਤੋਂ, ਉਦੋਂ ਬਾਅਦ ਗਾਹਕ ਬਦਲ ਦਿਆ ਕਰਾਂਗੇ।
ਹੈਂ, ਇਹ ਵੀ ਗੱਲ ਸਹੀ ਆ, ਅਗਲੇ ਨੂੰ ਲੱਗੂ ਮੋਟਾ ਗਾ ਕਹਿਣਾ।
ਹਾਂ ਹਾਂ
ਜਾਂ ਹੋਰੂ ਕਰ ਗਏ ਯਾਰ, ਨੌਰੇ 'ਚ ਜਿਹੜੀਆਂ ਆਪਣੀਆਂ ਮਈਆਂ ਨੇ, ਤੇ ਜੇ ਮੈਂ ਇੱਕ ਖਿਲਾਰ ਕੇ ਰਾਤ ਨੂੰ ਕਹਿ ਦਿਆਂਗੇ ਚੋਰੀ ਹੋ ਗਈ ਚੋਰੀ, ਇੱਕ ਵੇਚ ਦੇ।
ਹਾਂ। ਨਹੀਂ ਇਹ ਕੰਮ ਤਾਂ ਯਾਰ ਕਾਹਨੂੰ ਆਪਦੀ ਉਹ।
ਨਹੀਂ, ਲੱਖ ਦੀ ਮੈਂ ਵਿਕ ਜੂ ਭੈਣ ਚੋਦਾ, ਕੋਈ ਤਿੰਨ ਮਹੀਨੇ ਦੋ ਟੱਪਣਗੇ।
ਹਾਂ, ਜਦੋਂ ਖੇ- ਖੇਤ ਦੀ ਬਾੜ ਹੀ ਖਾਣ ਲੱਗ ਜੇ ਫਿਰ ਘਰੇ ਕੀ ਰਹਿੰਦਾ ਤਾਂ ਯਾਰ।
ਫਿਰ ਬੁੰਡ 'ਚ ਲੈ ਲਾ ਬਾੜ ਦਾ ਟੰਬਾ ਪਿਆ ਰਿਹਾ, ਮੈਂ ਕੀ ਲੈਣਾ, ਖਾਣ ਲੱਗ ਜੇ ਬਾੜ, ਹੋਰ ਭੈਣ ਦਾ ਲੰਨਾ ਆਊ ਕਿੱਥੋਂ?
ਲੈ ਉਹ ਯਾਰ ਹੋਰ ਸਕੀਮ ਦੱਸ ਦੇਣਾ ਕੋਈ।
ਸਪਰੇ ਪੀ ਲਈਏ ਹੋਰ।
ਸਪਰੇਅ ਕਿਉਂ ਯਾਰ, ਐਂ ਕਰ ਕਰ ਬਾਣੀਏ ਕੋਲੇ ਇਹ ਜਾਂਦਾ ਨਹੀਂ ਤੇ ਬਾਣੀਏ ਤੋਂ ਫੜੀ ਚੱਲ, ਜਦੋਂ ਹਿਸਾਬ ਕਰਿਆ ਆਪੇ ਕਾਲਾ
ਹੂੰ। ਆਪੇ ਕਿਵੇਂ ਉਦੋਂ ਫੇਰ ਕਲੇਸ਼ ਪਊ ਕਿ ਆਪੇ।
ਉਦੋਂ ਪਊ ਪਊ ਆਖਾਂਗੇ ਅਸੀਂ ਕੋਈ ਕੰਮ ਸੀਗਾ ਬਸ।
ਚੱਲ ਕਿਉਂ ਝੋਰਾ ਕਰਿਆ, ਦੇਖੀ ਜਾਊ ਜਿਹੜੀ ਬਣੂ ਜਿਹੜੀ ਬਣੂ।
ਹੈਂ,
ਕਰ ਲੈ ਤੂੰ ਸਿੱਧੀ। ਆਹ ਆਕੜ ਜਾਂਦੇ ਪਏ ਪਏ ਵੀ।
ਮੈਂ ਤਾਂ ਕਹਣਾ ਦੇ ਲਈਏ ਗੇੜਾ ਯਾਰ, ਬਾਹਰ ਬੂਰ ਧੁੱਪ ਤਾਂ ਚੜੀ ਪਈ ਐ।
ਚੱਲਦੇ ਆਂ ਬਸ ਦਸ ਮਿੰਟ ਮਾੜਾ ਜਿਹਾ ਹੋਰ ਚੱਲਣ ਦੇ ਨਸ਼ਾ।
ਆਏ ਹਾਏ, ਹੱਡ ਟੁੱਟਦੇ ਤਾਂ ਯਾਰ।
ਇਹ ਤਾਂ ਠੰਡ ਨਾਲ ਸ਼ੇਰਾ ਗਲਿਆਂ ਦੀ ਠਾਰੀ ਭੰਨ ਦਿੰਦੀ ਹੈ, ਛੱਡਦੀ ਥੋੜਾ
ਆ ਜਦੋਂ ਮਾੜਾ ਆਇਆ ਨਾ ਨਸ਼ਾ, ਐਂ ਲੱਗਦਾ ਵੀ ਲੱਤਾਂ ਬੰਨ੍ਹ ਕੇ ਪੈ ਜਾ ਕਰੀਏ ਇਦੋਂ।
ਹੈਂ। ਮੈਂ ਤਾਂ ਪਰਸੋਂ ਰਾਤ ਨੂੰ ਭਰਾਵਾ ਚੁੰਨੀ ਪਾੜ ਕੇ ਲੀਰਾਂ ਬੰਨੀਆਂ, ਦੋ ਤਿੰਨ ਬੁਰਕ ਨਿਕਲ ਗਏ।
ਓਏ ਉਹ ਚੁੰਨੀ ਪਾੜਤੀ ਤੂੰ।
ਔਰ ਉਹ ਕੀ ਕਰਾਉਣੀ ਹੁਣ?
ਮੈਂ ਆਖਿਆ ਕਿਹਨੇ ਪਾੜਤੀ ਚੁੰਨੀ, ਉਹ ਤਾਂ ਪ੍ਰਾਹੁਣੇ ਮੇਰੀ ਮਸ਼ੂਕ ਦੀ ਸੀ।
ਮਸ਼ੂਕ ਦੀ ਸੀ ਭੈਣ ਦੀ ਫੁੱਦੀ ਤੇਰੀ ਦੀ, ਸਾਲਾ ਮਸ਼ੂਕ ਦਾ।
ਓਏ ਉਹ ਕਿ ਪਾੜਤੀ ਯਾਰ, ਮੈਂ ਆਖਿਆ ਕਿਹਨੇ ਪਾੜਤੀ ਇਹ
ਮਸ਼ੂਕ ਨੂੰ ਭੈਣ ਦੀ ਫੁੱਦੀ ਰਾਂਝੇ ਕੇ ਲਾਣੇ ਚੋਂ ਤੂੰ ਵੀ ਬਾਰਾਂ ਸਾਲ ਮਈਆਂ ਚਾਰੀ ਗਿਆ।
ਰਾਂਝੇ ਗਲਾਣੇ ਚੋਂ ਯਾਰ। ਓਏ ਓਏ ਉਹ ਤਾਂ ਯਾਰ ਉਹਨੇ ਮਸਾਂ ਦਿੱਤੀ ਜੇ ਮੈਨੂੰ ਚੁੰਨੀ ਲੈ ਕੇ ਦਿੱਤਾ।
ਮਸਾਂ ਕਿਉਂ ਦਿੱਤੀ ਸੀ ਜੇ ਮੈਂ ਉਹੀ ਲੈ ਲਾਂ?
ਹਾਂ, ਕੀ ਉਹੀ ਲੈ ਲਾਂ।
ਨਾਲ ਤੂੰ ਕਹਿੰਦਾ ਮਸਾਂ ਦਿੱਤੀ।
ਉਹ ਯਾਰ ਚੁੰਨੀ ਮਸਾਂ ਦਿੱਤੀ ਸੀ ਉਹਨੇ ਗਿਫਟ, ਉਹ ਨਹੀਂ ਕਹਿੰਦੇ ਹੁੰਦੇ ਗਿਫਟ, ਕਾਹਦੀ ਪੂੰਝਣ ਵਾਲੀ ਸੀ।
ਪੂੰਝਣ ਵਾਲੀ ਸੀ ਵੀ ਉਹ ਟਰੈਕਟਰ ਟੱਪਾ
ਹੂੰ, ਨਵੀਂ ਦਿੱਤੀ ਸੀ ਉਹਨੇ। ਹਾਂ, ਕਹਿੰਦੀ ਇਹ ਸਾਂਭ ਕੇ ਰੱਖੀ ਆਪਦੀ ਹਿੱਕ ਨਾਲ ਲਾ ਕੇ।
ਨਵੀਂ ਦਿੱਤੀ। ਅੱਛਾ ਭੈਣ ਦੀ ਫੁੱਦੀ ਟਾਈਮ ਪੀਸ ਸੀ ਵੀ ਟਾਈਮ ਦੇਖਣਾ ਤੇ ਇੱਕ ਨਾਲ ਲਾ ਕੇ ਲੈ, ਇੱਕ ਨਾਲ ਲਾ ਕੇ।
ਹਾਂ ਤੂੰ ਤੇ ਹੋਰ ਯਾਰ ਉਹ ਤਾਂ ਕੰਮ ਗਲਤ ਕਰਦਾ ਤਾਇਆ ਤੂੰ
ਕੋਈ ਨੀ ਤੈਨੂੰ ਮੈਂ ਚਾਰ ਦਾ ਦੇ ਦੂੰ, ਮੇਰਾ ਉਹ ਰੱਖ ਲਈ।
ਯਾਰ, ਉਹ ਗੱਲ ਕਿਵੇਂ ਬਣ ਜੂ ਯਾਰ।
ਕਿਉਂ ਹੋਰ ਕਿਵੇਂ ਬਣੂ?
ਚੁੰਨੀ ਚਾਹੀਦੀ ਹੈ ਮੈਨੂੰ ਤਾਂ।
ਕੋਈ ਨੀ ਚੁੰਨੀ ਇੱਥੇ ਦਬਾ ਦਿਆਂ, ਕੋਈ ਆਈ ਕੱਖਾਂ ਵਾਲੀ ਚੱਕ ਲਾਂਗੇ।
ਜੇ ਉਹਨੇ ਆਖ ਜੇ ਉਹਨੇ ਆਖਿਆ ਅਗਲੀ ਵਾਰ ਮਿਲਣ ਆਈ ਵੀ ਮੈਨੂੰ ਚੁੰਨੀ ਦਿਖਾ, ਚੁੰਨੀ ਕਿੱਥੋਂ ਦਿਖਾਊਂ ਮੈਂ?
ਹੂੰ ਮੇਰੇ ਨਾਲ ਗੱਲ ਕਰਾਈ, ਮੈਂ ਆਪੇ ਕਰੂੰ।
ਤੂੰ ਕੀ ਆਖੇਂਗਾ?
ਮੈਂ ਕੁਛ ਹੀ ਆਖਾਂ ਯਾਰ, ਮੇਰੇ ਨਾਲ ਤੂੰ ਸਿੱਧੀ ਗੱਲ ਕਰਾਈ।
ਤੇਰੇ ਨਾਲ ਗੱਲ ਹੀ ਨਹੀਂ ਕਰਨੀ। ਉਹ ਕਹਿੰਦੀ ਮੈਂ ਘਰ ਦੇ ਬੰਦੇ ਨਾਲ ਗੱਲ ਹੀ ਨਹੀਂ ਕਰਦੀ।
ਤੇ ਹੋਰ ਫਿਰ ਉਹਨੇ ਚੁੰਨੀ ਨਾਲ ਫਾਹਾ ਲੈਣਾ ਵੀ ਦੇਖ ਕੇ।
ਦੇਖ ਸਕਦੀ ਉਹ ਸਬੂਤ ਭਾਲੂ ਵੀ ਮੈਨੂੰ ਪਿਆਰ ਕਰਦਾ ਕਿ ਨਹੀਂ ਕਰਦਾ।
ਉਹ ਤਾਂ ਕੱਲ ਨੂੰ ਐਂ ਵੀ ਆਖੂ ਵੀ ਬੋਂਡਾ ਦਿਖਾਈ, ਫੇਰ ਕਿੱਥੋਂ ਦਿਖਾਏਂਗਾ?
ਕੀ ਵੰਡ ਦਿਖਾਈ, ਊਂ ਮਰੀ ਜਾਂਦਾ। ਹੂੰ, ਰੋਜ਼ ਦਿਖਾ ਦੇ।
ਬਸ ਰੋਜ਼ ਦਿਖਾ ਦੇਂਗਾ। ਐਡਾ ਨਹੀਂ ਥੱਲੇ ਲੱਗੀਦਾ ਹੁੰਦਾ ਸੀ ਵੀ ਬਥੇਰੀਆਂ ਮਸ਼ੂਕਾਂ ਰੱਖੀਆਂ ਨੇ।
ਰੱਖੀਆਂ ਤਾਂ ਹੈ ਓਏ।
ਲੈ ਬਾ ਉਹ ਤੇਰੇ ਜਵਾਨੀ ਵੇਲੇ ਕੋਈ ਐਂ ਜਾਣਦਾ ਤੂੰ।
ਅੱਛਾ,
ਉਦੋਂ ਸਰੀਰ ਐ ਜਿਹਾ ਸੀ, ਲੋਕ ਖੜ ਖੜ ਦੇਖਦੇ, ਨੂਰ ਸੀ ਚਿਹਰੇ ਤੇ, ਨਸ਼ੇ ਚ ਲੱਗ ਕੇ ਮਗਰੋਂ।
ਹੂੰ,
ਵਾਹ ਓਏ ਤੇਰੇ ਬੜੀਆਂ ਮੈਂ ਵੀ ਸਹੇਲੀਆਂ ਬਣਾਈਆਂ ਨੇ।
ਫਿਰ ਲੈ ਕੇ ਤਾਂ ਆਇਆ ਨਹੀਂ ਤਾਂ ਆਇਆ ਕੋਈ ਯਾਰ।
ਲਈ ਰੋਜ਼ ਹੀ ਲੈਂਦਾ ਰਿਹਾ।
ਕੀ ਰੋਜ਼ ਲੈਂਦਾ ਰਿਹਾ?
ਕਿ ਮੈਂ ਝਾਕਾ ਕਹਿੰਦਾ ਵੀ ਰੋਜ਼ ਹੀ ਝਾਕਾ ਅੱਖ ਮਟਕਾ।
ਹੂੰ, ਓਏ ਊਂ ਆਦਾ ਘਰੇ ਘਰੇ।
ਘਰੇ ਤਾਂ ਬਾਪੂ ਬੜਾ ਭੈੜਾ ਸੀ, ਉਹ ਨਹੀਂ ਇਹ ਕੰਮ ਕਰਨ ਨਹੀਂ।
ਹੂੰ, ਨਹੀਂ
ਨਹੀਂ ਤਾਂ ਮੈਂ ਜੇ ਕਿਤੇ ਆਹ ਜ਼ਮਾਨਾ ਹੁੰਦਾ ਹੁਣ ਨੂੰ ਤਾਂ ਲਵ ਮੈਰਿਜ ਹੋਈ ਹੁੰਦੀ।
ਹਾਂ, ਆਹ ਜ਼ਮਾਨੇ 'ਚ ਤਾਂ ਹੋ ਜਾਂਦੀ ਹੈ ਗੱਲ।
ਉਦੋਂ ਬਾਪੂ ਦਾ ਸੁਭਾਅ ਖਰਾਬ ਸੀ, ਮੈਂ ਕਿਹਾ ਨਾ ਜਾਣੀ ਐਵੇਂ ਅੱਕ ਚੱਬ ਲਈਏ।
ਤੈਂ ਮੇਰੀ ਕਰਾ ਦੇਗਾ ਹੁਣ?
ਹੈਂ?
ਮੇਰੀ ਕਰਾ ਦੇਗਾ?
ਕੀ ਕਰਾ ਦਿਆਂ?
ਆ ਜਿਹੜੀ ਆਖਿਆ ਤੂੰ ਹਾਂ।
ਲਵ ਮੈਰਿਜ ਕਰਾ ਦਿਆਂਗੇ, ਤੇ ਵੀਹ ਤੀਹ ਹਜ਼ਾਰ ਰੁਪਏ ਦਾ ਕੰਮ।
ਨਸ਼ਾ ਕਿੰਨਾ ਲੱਗ ਜੂਗੀ ਆਪਣੇ ਦੋਨਾਂ ਦਾ?
ਨਸ਼ਾ ਤਾਂ ਕੋਲੇ ਪਸੇਰੀ ਹੋਵੇ, ਦੋ ਦਿਨ ਲੱਗਣਗੇ ਵੀ ਜਾਣਾ ਆਉਣਾ ਪਊ।
ਹਾਂ।
ਗਾਹਾਂ ਜੱਜ ਦੇ ਪੇਸ਼ ਹੋਣਾ, ਉਦੋਂ ਵੀ ਬਣਿਆ ਹੋਵੇ ਬੰਦਾ, ਕਦੇ ਲੱਤਾਂ ਕੰਮੀ ਜਾਣ।
ਹਾਂ, ਸਾਰਾ ਕੁਝ ਕਰਨਾ।
ਹਾਂ।
ਚੱਲ ਆਪਾਂ ਚੱਲਾਂਗੇ ਫਿਰ।
ਕੋਈ ਨਹੀਂ, ਕਰ ਦਿਆਂਗੇ ਕਾਕੜੇ, ਪਰਵਾਹ ਨਾ ਮੰਨ।
ਚੰਗਾ। ਪੱਕੀ ਗੱਲ ਹੋਵੇ।
ਮੈਂ ਕਿਹਾ ਫਿਕਰ ਨਾ ਕਰ, ਜਿੱਦੇ ਜਾਣਾ ਹੋਇਆ ਦੋ ਦਿਨ ਪਹਿਲਾਂ ਦੱਸ ਦੀ ਮੈਨੂੰ।
ਹੂੰ ਇਹਨੂੰ ਨਹੀਂ ਆਪਾਂ ਦੱਸ ਕੇ ਜਾਂਦੇ।
ਫਿਰ ਉਹਦੇ ਰਾਤ ਨੂੰ ਇੱਕ ਡੂਢ ਵਜੇ ਉੱਠ ਕੇ ਲੱਗਾਂਗੇ ਖਾਣ।
ਉਹ ਇਹਨੂੰ ਨਹੀਂ ਆਪਾਂ ਦੱਸ ਕੇ ਜਾਂਦੇ।
ਇਹਨੂੰ ਕਾਹਦੇ ਵਾਸਤੇ ਦੱਸਣਾ ਕਿ ਭੈਣ ਦੀ ਬੁੱਧੀ ਜੀਪ ਲੈ ਕੇ ਜਾਊ ਇਹ, ਇਹਨੂੰ ਕਰਾਉਣਾ।
ਹਾਂ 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 ਉਹਦੀ ਪਤਾ ਲੱਗੇ ਘਰੇ ਆ ਗਏ।
ਆਪਾਂ ਹੀ ਚੱਲਣਾ। ਹਾਂ, ਦਿਉਰ ਤੇਰੇ ਦੇ ਘਰ ਵੀ ਜੇ ਛਣ ਛਣ ਹੋ ਜੇ।
ਹਾਂ, ਲੈ ਕਰ ਲੈ ਢੂਈ ਸਿੱਧੀ, ਪੈ ਜਾ ਯਾਰ ਏ।
ਆਕੜ ਜਾਂਦੇ ਪਏ ਕਿ ਬਾ ਹੋ ਗਈ ਤੂੰ ਇਹਨੂੰ ਯਾਰ।
ਪੂਰਾ ਚੱਲਦਾ ਤਾਇਆ ਓਏ।
ਤਾਂ ਹਨਾ ਸੱਟ ਵੱਜੀ ਹੋਈ ਆ ਮੇਰੇ।
ਹਾਂ। ਪੂਰਾ ਤਾਂ ਕਣਕਾਂ ਨੂੰ ਵੀ ਮਾੜਾ ਯਾਰ।
ਮਾੜਾ ਭਾਈ ਮਾੜਾ।
ਆ ਐ ਲੱਗਦਾ ਹੈ ਵੀ ਢੂਈ ਤੇ ਕੋਈ ਚੜ ਜੇ ਲਾਤੜੇ।
ਹਾਂ, ਮ- ਲਾਤੜੇ।
ਹਾਂ।
ਗੱਲ ਆ, ਮੜਾਕੇ ਕੱਢੇ।
ਹਾਂ, ਮੜਾਕੇ।
ਆ ਇੱਥੋਂ ਦੱਬੀ ਪੈਰੋਂ ਰਾਮ ਜਾਉਂਦਾ। ਹਾਏ ਹਾਏ।
ਸੌ ਨਾ ਜਾਈ।
ਇੱਥੋਂ ਨਾੜਾਂ ਖੁੱਲਦੀਆਂ ਸਾਰੀਆਂ ਸਿਰ ਦੀਆਂ।
ਆਏ ਹਾਏ।
ਹਾਏ, ਕੋਈ ਦੱਬੇ ਭਾਵਾਂ ਦੀ ਹਜ਼ਾਰ ਰੁਪਇਆ ਦਿਹਾੜੀ ਲੈ ਲੈ।
ਮੈਨੂੰ ਦੇ ਦਿਆ ਕਰ ਫਿਰ।
ਹੈਂ?
ਮੈਨੂੰ ਦੇ ਦਿਆ ਕਰ।
ਤੂੰ ਮੁਫਤੀ ਦੱਬੀ ਚੱਲ, ਵਿਹਲਾ ਕੀ ਟੱਟੇ ਫੜਦਾ, ਇੱਥੋਂ ਹੀ ਦੱਬਣੇ ਹੀ ਆ ਮਾੜਾ ਜਿਹਾ।
ਹੂੰ।
ਤੈਨੂੰ ਜ਼ਰੂਰੀ ਦੇਣੇ ਆ।
ਜੇ ਹਜ਼ਾਰ ਰੁਪਇਆ ਕਿਸੇ ਨੂੰ ਦੇਂਗਾ, ਨਸ਼ੇ ਵਾਲੇ ਨੂੰ ਦੇ ਦਿਆ ਕਰ। ਨਸ਼ੇ ਵਾਲੇ ਦਾ ਕਿਉਂ ਮੁੱਕਰ ਗਏ ਆਪਾਂ?
ਕੀ ਦੇ ਦਈਏ?
ਆ ਪੈਸੇ।
ਓਏ ਉਹ ਗੱਲ ਹੋਰ ਆ ਯਾਰ, ਇਹ ਸਰੀਰ ਤੇ ਆਪਦੇ ਤੇ ਲਾਉਣੇ ਕਿੱਥੇ ਵਰਜਿਸ਼ ਵਾਸਤੇ।
ਤੇ ਉਹ ਵੀ ਲਾਉਣੀ ਆਪਦੇ ਸਰੀਰ ਤੇ।
ਉਹ ਨਸ਼ਾ ਯਾਰ, ਨਸ਼ਾ ਤਾਂ ਊਂ ਹੀ ਮਾੜਾ।
ਹੂੰ।
ਇਹ ਠੀਕ ਆ, ਲਾਗੇ ਨਸ਼ਾ ਮਾੜਾ ਹੁੰਦਾ ਬਾਲਾ।
ਏ ਕਿੱਧਰ ਗਿਆ ਓਏ?
ਕੌਣ?
ਪਾਪਾ ਮੇਰੇ ਵਾਲਾ।
ਉਹ ਤਾਂ ਯਾਰ ਬਾਹਰ ਨੂੰ ਗਿਆ ਸੀ ਖੋਨੀ ਬਾਬਾ ਚਿਰ ਹੋ ਗਿਆ ਮੈਨੂੰ ਸੁਣਦਾ ਸੀ, ਖੰਘਦਾ ਜਾ ਆਇਆ ਹੀ ਨਹੀਂ ਹਜੇ।
ਬਾਹਰ ਨੂੰ ਕੀ ਕਰਨ ਗਿਆ ਇਹ?
ਦੇਖੋ ਕੋਈ ਗਿਆ ਹੋ ਭਾਈ ਕੰਮ ਧੰਦੇ ਆਪਦੇ, ਆਪਾਂ ਨੂੰ ਕਿਹੜਾ ਦੱਸਦਾ।
ਕਿਵੇਂ ਨਿਕਲ- ਨਿਕਲਦਾ ਤਾਂ ਐਸੇ ਕੋਈ।
ਬਾਲਾ ਮੈਨੂੰ ਐਂ ਲੱਗਦਾ ਵੀ ਧਰਨ ਵੀ ਇੱਥੋਂ ਲੋਟ ਹੁੰਦੀ ਹੈ ਯਾਰ।
ਧਰਨ ਇੱਥੋਂ ਕਿਵੇਂ ਲੋਟ ਹੋਊ ਯਾਰ?
ਲੱਗਦਾ ਮੈਨੂੰ ਹਲਦੀ ਹੋਵੇ ਜੁਕਰ।
ਨਹੀਂ ਨਹੀਂ, ਧਰਨ ਇੱਥੋਂ ਨਹੀਂ ਲੋਟ ਆਉਂਦੀ।
ਅੱਛਾ।
ਨਾ, ਧਰਨ ਤਾਂ ਢਿੱਡ 'ਚ ਹੀ ਹੁੰਦੀ ਆ।
ਢਿੱਡ 'ਚ?
ਹੂੰ।
ਹਾਂ, ਇੱਥੋਂ ਹੀ ਹਲਦੀ ਆ, ਨਾੜ ਤਾਂ ਹੈਗੀ ਅਕਸਰ।
ਐਂ ਤਾਂ ਸਰਕਲ ਸਾਰੇ ਪੈਰਾਂ ਸਿਰ ਨੂੰ ਜਾਂਦਾ।
ਹਾਂ, ਖੂਨ ਦਾ ਸਰਕਲ ਪੈਰਾਂ ਤਾਂ ਹੀ ਆ।
ਹੂੰ।
ਦੇਖ ਗਏ ਉੱਠ ਖੜੇ ਕਿ ਨਾ, ਬੇਭਾਗ ਐ ਨਹੀਂ ਪਤਾ ਸੁੱਤੇ ਹੀ ਪਏ ਹੁਣ, ਪਤਾ ਨਹੀਂ ਕੋਈ ਕੰਮ ਦਾ ਡੱਕਾ ਕਰਿਆ ਹੋਊ ਕਿ ਨਾ। ਉਹ ਭੈਣ ਦੇ ਲੰਨ ਨੇ ਪਾਲਾ ਵੀ ਉਹੋ ਜਿਹਾ ਕਰਤਾ ਆਪਦੇ ਨਾਲ, ਆਪ ਤਾਂ ਸੀਗਾ ਹੀ। ਚੱਲ ਮੈਂ ਤਾਂ ਲੱਗਦਾ ਹੋ ਪਏ ਆ ਸਾਹਮਣੇ, ਉੱਠੇ ਹੀ ਨਹੀਂ। ਉਹ ਇਹਨਾਂ ਨੇ ਕੀ ਕਰਨਾ, ਇਹਨਾਂ ਦਾ ਸਰੀਰ ਬਣੂ ਤਾਂ ਫੇਰ ਹੀ ਉੱਠਣਗੇ। ਚੱਲ ਠਾਉਣੇ ਪੈਣਗੇ ਆਪ ਨੂੰ। ਮੇਰੇ ਸਾਲਿਆਂ ਨੇ ਰਜਾਈ ਦੇਖ ਕਿਹੜੇ ਲੋਟ ਲਈ ਆ।
ਮੇਰੀ ਮਸ਼ੂਕ ਦੀ ਚੁੰਨੀ ਆਏ ਨਾ ਖਿੱਚ।
ਮੰਮੀ ਆ
ਮੇਰੀ ਮਸ਼ੂਕ ਦੀ ਚੁੰਨੀ ਆ,
ਹੈਂ
ਮੇਰੀ ਮਸ਼ੂਕ ਦੀ ਚੁੰਨੀ ਆ, ਇਹਨੇ ਖਿੱਚ।
ਕਿਹੜੀ ਚੁੰਨੀ ਆ ਇੱਥੇ? ਉਹ ਪਾਲਿਆ ਪਾਲਿਆ ਓਏ,
ਓ
ਓਏ ਐਂ ਕਿਉਂ ਰਜਾਈ ਲਈ ਪਏ ਓਏ?
ਰਮਣੇ ਦੀ ਮੰਮੀ ਆ, ਮੈਂ ਨਹੀਂ ਨਸ਼ਾ ਹੈ ਨਹੀਂ ਅੱਜ।
ਤੇਰੀ ਭੈਣ ਦਾ ਫੁੱਦਾ, ਤੇਰੀ ਦਾ ਬਾਰਾਂ ਵੱਜ ਗਏ, ਹਜੇ ਉੱਠਣ ਦਾ ਟਾਈਮ ਨਹੀਂ ਹੋਇਆ।
ਅੱਛਾ ਬਾਈ ਆ, ਬਾਈ ਆ
ਸਾਲਾ ਰਮਣੇ ਦਾ ਬਾਈ ਐ ਨਵਾਂ ਪਿੰਡੋਂ ਜਾ ਕੇ ਮੁੜਿਆ, ਤੁਸੀਂ ਸੁੱਤੇ ਪਏ ਹੋ
ਹੋਰ ਆਪਾਂ
ਬੇੜੇ ਬਾਬਾ ਵੱਡਾ ਹੋ ਗਿਆ ਨਾ।
ਤੇ ਉੱਠੇ ਉੱਠੇ ਨਹੀਂ।
ਬਸ ਉਹ ਠਾਰੀ ਕਰਕੇ ਉਹ ਕੜਿਆਂ ਦੀ ਤੇਰੇ ਕੋ ਥੱਲੇ ਦੀ ਪਾਇਆ ਉਹ ਕੁਛ।
ਕਿੱਥੇ ਆ ਠਾਰੀ? ਮੈਨੂੰ ਤਾਂ ਲੱਗਦੀ ਨਹੀਂ। ਕੀ ਪਾਇਆ ਮੇਰੇ ਥੱਲੇ? ਐਡੀ ਧੁੱਪ ਚੜੀ ਪਈ,
ਬਸ ਉੱਠ ਰਹੇ ਹਾਂ,
ਉੱਠਦੇ ਆ ਉੱਠਦੇ ਆ
ਉੱਠਦੇ ਆ
ਉੱਠਦੇ
ਆਏ।
ਬਾਰਾਂ ਵੱਜ ਗਏ, ਹਜੇ ਟਾਈਮ ਹੀ ਹੋਇਆ। ਓਏ ਤੂੰ ਤਾਂ ਉੱਠ ਖੜਾ ਹੋਇਆ ਤਾਂ ਨਹੀਂ ਉੱਠੀ ਰਹਿ ਤੂੰ ਤਾਂ
ਆ ਦੇ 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 ਦੇ।
ਉਹ ਬਸ ਉਹੀ ਨਹੀਂ ਉੱਠਿਆ ਜਾਂਦਾ,
ਕਿਉਂ?
ਚੱਲ ਕੋਈ ਨੀ ਜਵਾਕ ਆ।
ਹੱਡ ਜੇ ਟੁੱਟਦੇ ਆ।
ਹਾਂ ਜਵਾਕ ਹੈ ਕਈ ਭੈਣ ਚੋਤੀ ਇਹਦੀ, ਨਾ ਆਪ ਕਰੇ ਨਾ ਉਹਨੂੰ ਕਰਨ ਦੇਵੇਂ।
ਆਹਾ ਹਾ ਹਾ, ਚਾਹ ਤਾਂ ਨੀ ਤੇਰੀ ਭਲਾ
ਲੈ ਸਾਲਾ ਚਾਹ ਦਾ ਮੰਨਿਆ, ਮੈਂ ਪਿੰਡੋਂ ਜਾ ਕੇ ਚਾਹ ਤੁਸੀਂ ਕਰਨੀ ਕਿ ਮੈਂ ਕਰਨੀ ਸੀ?
ਨਹੀਂ ਗੱਲ ਕਰਦੇ ਮੈਂ ਕੀ ਬਣਾਈ ਹੋਵੇ।
ਬਣਾਈ ਹੋਵੇ,
ਉੱਠ ਪਾਲਿਆ।
ਆਏ ਆਏ,
ਹਜੇ ਕਾਹਨੂੰ ਟਾਈਮ ਹੋਇਆ ਉੱਠਣ ਦਾ?
ਆਹਾ ਕਰਕੇ ਕੋਈ ਕਰੋ ਬਿਆਰ,
ਲੋ ਸੌ ਲੋ, ਹਜੇ ਕੀ ਹੈ,
ਟਾਈਮ ਬਹੁਤ ਹੋ ਗਿਆ ਯਾਰ।
ਮੈਂ
ਬਾਰਾਂ ਵੱਜ ਗਏ।
ਅੱਛਾ
ਮੈਂ ਤੈਨੂੰ ਕੀ ਆਖਾਂ,
ਅੱਛਾ ਤੁਹਾਨੂੰ ਧੁੱਪ ਤੋਂ ਨਹੀਂ ਪਤਾ ਪਰਛਾਵਾਂ ਕਿੱਥੇ ਵਗ ਗਿਆ?
ਬਾਰਾਂ, ਫਿਰ ਤਾਂ ਕੁਛ ਵੀ ਨਹੀਂ ਹੋਇਆ ਟਾਈਮ।
ਹਾਂ ਅੱਛਾ
ਫੇਰ ਤਾਂ ਉੱਠਣ ਦਾ ਟਾਈਮ ਹੀ ਆ।
ਸਿਆਲਾਂ 'ਚ ਤਾਂ ਬਾਰਾਂ ਵਜੇ ਆਮ ਆਮ।
ਹਾਂ, ਆਮ ਗੱਲ ਆ।
ਇਹ ਸਿਆਲ ਕਿਹੜੇ ਕਿੱਥੇ ਆ ਸਿਆਲ?
ਤੇ ਹੋਰ ਹੁਣ ਆਹ ਜਾਂ ਰਿਵੀ ਚੱਲੀ ਜਾਂਦੀ ਹੈ ਠੰਡੀ,
ਮੈਨੂੰ ਕਿਉਂ ਨਹੀਂ ਲੱਗਦੀ, ਸੋਨੂੰ ਬਾਹਲੀ ਲੱਗਦੀ ਐ।
ਨਸ਼ਾ ਛੱਡੇ ਕਰਕੇ ਆ ਬਈ।
ਅੱਛਾ
ਹਾਂ ਛੱਡ ਕੇ ਜਮਾ।
ਤੁਸੀਂ ਤੁਸੀਂ ਨਹੀਂ ਛੱਡ ਸਕਦੇ ਨਸ਼ਾ?
ਤੇ ਹੋਰ ਹੁਣ ਨਾ ਨਾ ਛੱਡੇ ਕਰਕੇ
ਤੂੰ ਐਂ ਸ਼ੁਕਰ ਸ਼ੁਕਰ ਮਨਾ ਵੀ
ਹਾਂ
ਵੀ ਛੱਡ ਗਏ, ਛੱਡ ਗਏ।
ਇਹ ਛੱਡ ਗਏ, ਪਿਆਂ ਦਾ ਤੇ ਪਿਆਂ ਦਾ ਕਿਤੇ ਨੂੰ ਕੀ ਦੁੱਖ ਆ
ਤੁਸੀਂ ਛੱਡ ਹੀ ਨਹੀਂ ਸਕਦੇ,
ਕਦੇ ਦੇਖਿਆ ਖਾਂਦੇ ਹੁਣ ਕਾਏ ਦਿਨ ਹੋ ਗਏ
ਚੋਰੀਆਂ ਖਾ ਲੈਂਦੇ ਹੋਵੋਗੇ।
ਨਾ
ਐਵੇਂ ਖਾਣੇ ਨੇ ਚੋਰੀਆਂ ਲੱਗੂ, ਦਿਮਾਗ 'ਚ ਫਰਕ ਆ ਚੋਰੀਆਂ।
ਅੱਛਾ
ਹੁਣ ਬਸ ਆਪਣੇ ਸਰੀਰ ਨੂੰ ਮਨੋਂ ਹੀ ਤਿਆਗਤਾ ਵੀ ਜਦੋਂ ਰੋਜ਼ ਦਾ ਕਲੇਸ਼ ਹੈ ਵੀ ਮਨਾ ਖਾਂਦੀ
ਵੀ ਛੱਡ ਖੜਾ।
ਅੱਛਾ
ਵੀ ਖਾਂਦੀ ਨਹੀਂ ਹੈ, ਬਸ ਤਿਆਗਤਾ।
ਮੈਨੂੰ
ਜਿਵੇਂ ਰਾਂਝੇ ਨੇ ਹੀਰ ਤਿਆਗਤੀ ਸੀ, ਮਿਰਜੇ ਨੇ ਸਾਹਿਬਾਂ ਤਿਆਗਤੀ ਸੀ, ਤੇ ਕੌਲਾਂ ਤਿਆਗਤੀ ਸੀ ਬੀਜੇ ਨੇ, ਉਵੇਂ ਤਿਆਗਤਾ
ਹਾਂ ਅੱਛਾ ਹੂੰ ਮੈਨੂੰ ਤਾਂ ਨਹੀਂ ਲੱਗਦਾ ਵੀ ਤੁਸੀਂ ਨਸ਼ਾ ਛੱਡ ਦਿਓਗੇ।
ਨਾ ਨਾ,
ਨਾ। ਹੁਣ ਤਾਂ ਸਰੀਰ ਹੀ ਛੱਡਾਂਗੇ ਜੀ, ਛੱਡਿਆ ਹੁਣ
ਹਾਂ
ਅੱਛਾ ਵਧੀਆ ਜਿਹਾ ਸਰੀਰ ਛੱਡ ਜੋ, ਹੋਰ ਕੀ
ਬਸ ਨਸ਼ਾ।
ਤੂੰ ਸਾਡੇ ਬੋਤਲਾਂ ਲਵਾ ਦੇ
ਭਾਲਦੇ ਆ?
ਹਾਂ ਠੰਡੀਆਂ ਹਨਾ, ਠੰਡੀਆਂ ਗਰਮਾਇਸ਼ ਨਿਕਲ ਜੂ
ਆਪਾਂ, ਠੰਡੀਆਂ ਬੋਤਲਾਂ। ਹਾਂ,
ਕਾਹਦੀ ਗਰਮੈਸ਼ ਹੋ ਗਈ ਤੁਹਾਨੂੰ?
ਨਸ਼ਾ ਛੱਡੇ ਕੇ।
ਨਸ਼ਾ
ਤੇ ਪਾਣੀ 'ਚ ਬਹਿ ਜਾ ਕਰੋ ਜਾ ਕੇ ਖੇਤ ਡੱਗੀ 'ਚ।
ਪਾਣੀ ਤਾਂ ਫਿਰ ਬਾਹਲਾ ਜਮਾ ਗੜੇ ਹੀ ਬਣਿਆ ਪਿਆ ਹੁੰਦਾ।
ਕਾਹਦੇ ਨਾਲ ਗੜਾ ਬਣਿਆ ਪਿਆ ਯਾਰ? ਨਿੱਘਾ ਪਾਣੀ ਆ ਮੋਟਰ ਦਾ।
ਪਾਣੀ 'ਚ ਬਹਿ ਤਾਂ ਜਾਵਾਂਗੇ, ਕਿਤੇ ਡੱਗੀ ਚੋਂ ਐਂ ਹੀ ਨਾ ਕੱਢਣੇ ਪਈਏ ਵੀ ਮਰੇ ਮਰਾਏ।
ਮੈਂ
ਕਾਹਦੇ ਨਾਲ? ਪਾਣੀ ਨਾਲ ਮਰਿਆ ਕਦੇ ਬੰਦਾ?
ਜੁੜ ਜਾਂ ਜੁੜ ਜਾਂਗੇ।
ਮੈਂ ਗੱਲ ਪੁੱਛਾਂ ਲਿਆ
ਜੁੜ ਜਾਂਗੇ।
ਹੈਂ? ਨਾ ਨਾ ਮਰਵਾਉਣਾ ਯਾਰ ਤੂੰ ਉਹੀ ਗੱਲ।
ਪੁੱਛ ਲਾਂ ਉਹਨੂੰ।
ਨਾ ਨਾ ਉਹੀ ਗੱਲ, ਫਿਰ ਤੇਰੇ ਕੋਲੇ ਗੱਲ ਕਰੀ।
ਨਹੀਂ ਹਿਸਾਬ ਨਾਲ ਗੱਲ
ਕੀ ਹੋ ਗਿਆ?
ਨਾ ਨਾ ਉਹ ਨਹੀਂ, ਉਹ ਨੀ।
ਹੈਂ,
ਤੇਰੇ ਕੋਲੇ ਗੱਲ ਕਰੀਏ ਜੇ ਮੈਂ ਗਾਹਾਂ ਨਾ ਦੱਸ, ਉਹ ਪੱਟ ਦੂ ਖੜਾ ਯਾਰ ਇਹ।
ਨਹੀਂ ਹਿਸਾਬ ਨਾਲ ਨਹੀਂ ਮੰਨ ਗੱਲ, ਰੁਪਈਆ ਟਕਾ ਫੜ ਲਾਂਗੇ।
ਕਰ ਲਾ ਭਾਈ
ਇੱਕ ਮਤਲਬ ਵੀ ਇੱਕ ਗੱਲ ਸੀ ਊਂ ਬਾਈ ਹੈਂ, ਉਰੇ ਹੋ ਜਾ।
ਉਰੀ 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 ਇਹ
ਹਾਂ
ਭਾਈ ਬੰਦੀ ਵਾਲੀ।
ਕੋਈ ਜੇ ਤਾਂ ਕਲੇਸ਼ ਕਰੇਗਾ ਫਿਰ ਤਾਂ ਦੱਸਾਂ ਦਾ ਫਾਇਦਾ।
ਜੇ ਤਾਂ ਭਾਈ ਕਲੇਸ਼ ਵਾਲੀ ਗੱਲ ਹੋਈ ਤਾਂ ਕਲੇਸ਼ ਵੀ ਹੋਊਗਾ।
ਫਿਰ ਚੱਲ ਰਹਿਣ ਦੇ, ਇੱਧਰ ਹੋ ਜਾ, ਰਹਿਣ ਦੇ
ਫੇਰ ਤਾਂ ਰਹਿਣ ਦੇ, ਛੱਡ ਖੜਾ।
ਉਹ ਦੱਸ ਦੇ।
ਨਾ, ਰਹਿਣ ਦੇ ਫਿਰ। ਕੋਈ ਜ਼ਰੂਰੀ ਹੈ ਯਾਰ?
ਉਹ ਤਾਂ ਅੱਜ ਨਹੀਂ ਤਾਂ ਕੱਲ ਸੀ, ਪਤਾ ਤਾਂ ਲੱਗੂਗਾ ਹੀ ਫਿਰ।
ਜਦੋਂ ਲੱਗੂ ਦੇਖੀ ਜਾਊ ਫਿਰ, ਪਹਿਲਾਂ ਐਵੇਂ ਬਾਂ ਬਾਂ ਕਰੀ ਜਾਈਏ।
ਬਸ ਉਹ ਬਸ ਉਹਦੇ ਹੀ ਲੱਗੂਗਾ ਜਦੋਂ ਪਾਣੀ ਵਾਰੇਗਾ।
ਚੰਗਾ।
ਹਾਂ, ਉਹਦੀ ਪਤਾ ਲੱਗੂਗਾ ਜਦੋਂ ਪੜਾਕਾ ਪਾਤਾ।
ਹੂੰ ਹੂੰ
ਕਾਹਦਾ?
ਮੈਂ ਪਰਮਾਤਮਾ ਨੂੰ ਪਤਾ, ਲੀਲੀ ਛੱਤ ਵਾਲੇ ਨੂੰ।
ਹੂੰ
ਉਹ ਯਾਰ ਐ ਕਹਾਵਤਾਂ ਜਾਂ ਤਾਂ ਕੋਈ ਗੱਲ ਦੱਸ ਦੇ।
ਫਿਰ ਕਲੇਸ਼ ਦਾ ਕੋਈ ਜ਼ਰੂਰੀ ਹੈ ਘਰੇ?
ਕਲੇਸ਼ ਅੱਗੇ ਕਿਹੜਾ ਆਪਣੇ ਕਦੇ ਪਿਆ ਹੈ?
ਨਾ, ਤੂੰ ਹੀ ਪਾਉਣ ਵਾਲਾ।
ਮੈਂ ਕਹਦਾ ਆਪਣੇ ਤੁਸੀਂ ਪਾਉਣੇ ਯਾਰ, ਕੰਮ ਦਾ ਡੱਕਾ ਕਰਦੇ ਨਹੀਂ ਤੁਸੀਂ, ਨਸ਼ੇ ਤੇ ਜ਼ੋਰ ਹੈ ਤੁਹਾਡਾ।
ਨਸ਼ਾ ਕਿਹੜਾ ਭੈਣ ਚੋਦ ਕਹਿੰਦਾ ਇੱਥੇ ਛੱਡ ਗਏ।
ਮੈਂ ਤੈਨੂੰ ਮੈਂ ਤੈਨੂੰ ਦੱਸਾਂ
ਹੁਣ ਨਾ ਨਸ਼ੇ ਦਾ ਨਾਂ ਲੈਣੀ ਸਾਡੇ ਕੋਲੇ, ਮੈਂ ਤੈਨੂੰ ਦੱਸਾਂ ਗੱਲ।
ਨਾ ਲੈ ਦੀ
ਤੂੰ ਬਾਏ ਯਾਰ, ਖੁੰਡਾ ਚੱਕ ਲੈ ਤੜ
ਨਾ। ਮੇਰੀ ਭੈਣ ਤੇਰੀ ਕੀ ਲੱਗੀ?
ਸਾਡਾ ਚਿੱਤ ਘਾਬਰਦਾ,
ਨਾ। ਤੂੰ ਕਿੱਧਰ ਜਾ ਕੇ ਆਇਆ ਫਿਰ ਤੜਕੀ?
ਘਾਬਰਦਾ
ਘਬਰਾਹਟ 'ਚ ਜਦੋਂ ਬੰਦੇ ਨਸ਼ਾ ਛੱਡਿਆ ਗਾਲ ਨਿਕਲ ਜਾਂਦੀ ਹੈ।
ਨਾ ਤੜਕੀ ਤੂੰ ਕਿੱਧਰ, ਇਹਨੂੰ ਪੁੱਛਣਾ ਤੂੰ ਕਿੱਧਰ ਜਾ ਕੇ ਆਇਆ?
ਗਾਲ ਤਾਂ ਮੈਂ ਮਿੰਟ 'ਚ ਹਟਾ ਦੂੰ ਕੱਢਣੋਂ।
ਤੂੰ ਕਿੱਧਰੋਂ ਆਇਆ?
ਮੈਨੂੰ ਤਾਂ ਸੌ ਕੰਮ ਹੈ, ਤੂੰ ਕਿੱਧਰੋਂ ਆਇਆ?
ਗੱਲ ਮੈਂ ਕਿਹਾ ਕੋਈ ਬੁੜੀਆਂ ਆ ਰਹੀਆਂ ਸੀ।
ਤੇਰੀ ਭੈਣ ਦਾ ਫੁੱਦਾ ਆ ਰਿਹਾ ਸੀ ਤੇਰੀ ਦਾ ਸਾਲਾ ਬੁੜੀਆਂ ਦਾ।
ਨਹੀਂ ਕੋਈ ਅੱਧਾ ਨੀਰੇ ਚਾਰੇ ਹੱਕ ਨਿਗਾਹ ਰੱਖਣ ਦਾ ਕਣਕ ਚ ਐਵੇਂ।
ਹਾਂ,
ਮੈਂ ਪਿੰਡੋਂ ਆਇਆ,
ਅੱਛਾ ਪਿੰਡੋਂ, ਠੀਕ ਆ ਠੀਕ ਆ।
ਪਿੰਡੋਂ ਹੋ।
ਨਿਗਾਹ ਤਾਂ ਤੁਸੀਂ ਰੱਖੋ ਬੁੜੀਆਂ ਦੇ, ਇੱਥੇ ਕੋਠੇ ਤੇ ਬਹਿ ਜਾ ਕਰੋ, ਤੁਹਾਡੀ ਬਹੁਤ ਨਿਗਾਹ ਹੈ।
ਸਾਨੂੰ ਤਾਂ ਕੀ ਲੋੜ ਆ।
ਹਾਂ, ਤੁਸੀਂ ਮੰਜਾ ਛੱਡ ਦਿਓ ਥੋੜਾ।
ਉਰੇ ਖਿੱਚ ਲਾ ਮੰਜਾ, ਡੈਂਕ ਚਾ
ਉਰੇ ਉਰੇ ਖਿੱਚ ਲਾ,
ਹੈਂ
ਡੈਂਕ ਚਾ ਪਾ, ਟੁੱਟ ਜੂ ਬਾਹੀ।
ਉਰੇ ਖਿੱਚ ਲਾ,
ਲੈ
ਉਰੇ ਆਪਣੇ ਮੰਜੇ ਦੀ ਬਾਹ ਲਾ ਯਾਰ ਆਪਣੇ।
ਇੱਥੇ ਕਰ ਲੈਂਦੇ ਹੈਂ। ਨਹੀਂ ਨਹੀਂ ਬਾਹੀ ਟੁੱਟ ਜੂ ਡੈਂਕ ਚਾ।
ਹਾਂ
ਦੱਸ ਹੁਣ ਕੀ ਕਹਿੰਦਾ ਸੀ?
ਉਹ ਤਾਂ ਬਸ ਚਾਲ ਕਰ ਗਈ ਹੁਣ, ਫਾਇਦਾ ਹੀ ਨਹੀਂ ਗੱਲ ਕਰੀਦਾ।
ਕਿਉਂ?
ਨਾ
ਉਹ ਦੱਸ ਦੇ ਯਾਰ।
ਉਰੇ ਹੋ ਜਾ,
ਲੱਗੂ ਕੁਰਲਾ ਦਾਤਨ ਕਰਕੇ
ਕਰਦੇ ਉਰੇ ਨੇੜੇ ਹੋ ਜਾ।
ਹਾਂ,
ਗੱਲ ਆਇਆ ਦੇਖ, ਜੇ ਤਾਂ ਕਲੇਸ਼ ਕਰੇਗਾ ਫਿਰ ਤਾਂ ਫਾਇਦਾ ਨਹੀਂ।
ਕੀ ਕਲੇਸ਼ ਕਰੇਗਾ?
ਜਿਹੜਾ ਰਹਿਣ ਦੇ, ਇੱਧਰ ਹੀ ਹੋ ਜਾ, ਚਾਲ ਕਰ।
ਹੈ ਤਾਇਆ ਉਹ ਤਾਇਆ
ਹੈਂ
ਭੈਣ ਦਾ ਫੁੱਦਾ ਹੀ ਆਪਦੀ ਦਾ ਨਾਂ ਦੱਸ,
ਨਸ਼ਾ ਤਾਂ ਆਪਾਂ ਛੱਡ ਕੇ ਜਾਂਦਾ ਜਦੋਂ ਲਾਉਣੀ ਉਹ ਤਾਂ ਲਾਉਣੀ ਆ।
ਹਾਂ,
ਬੁਰਸ਼ ਕਰਿਆ ਕਰੀਏ, ਹੈਗੇ ਆ ਬੁਰਸ਼
ਬੁਰਸ਼ ਮੰਗਾ ਲਾਂਗੇ ਬਾਈ ਤੋਂ, ਮੇਰੇ ਕੋਲੇ ਨਹੀਂ, ਆਪਾਂ ਤਾਂ ਕਦੇ ਰੱਖੇ ਨਹੀਂ।
ਤੇਰੇ ਕੋਲ? ਹੈ ਨਹੀਂ?
ਉਹ ਟਰੱਕਾਂ ਤੇ ਸੀ ਉਦੋਂ ਰੱਖਦਾ ਹੁੰਦਾ ਸੀ।
ਕੀ ਚਾਹੀਦਾ ਹੈ?
ਅੱਛਾ ਬੁਰਸ਼।
ਹੂੰ ਇਹ ਕਹਿੰਦਾ ਵੀ ਹੁਣ ਆਪਾਂ ਜਰਦਾ ਜੱਫਾ ਵੀ ਛੱਡ ਕੇ ਵੀ ਬੁਰਸ਼ ਬਰਸ਼ ਕੋਈ ਮੰਗਾ ਲਈਏ ਬਾਈ ਤੋਂ, ਕੋਲਗੇਟ।
ਹਾਂ
ਤੇ ਫਿਰ ਪਹਿਲਾਂ ਨਾ ਭੈਣ ਜਾਈ ਮੈਂ ਪਿੰਡੋਂ ਐ ਲਿਆਂਦਾ।
ਚੱਲ ਤੂੰ ਤਾਂ ਭੌਂਕਦੀ ਫਿਰਦਾ ਸਰ, ਵੀ ਦੁਬਾਰੇ ਗਿਆ ਉਦੋਂ ਉਦੋਂ ਲਿਆ ਦੀਆਂ ਹੀ ਕਹਿੰਦੇ ਆ।
ਕੀ ਭੌਂਕਦਾ ਫਿਰਦਾ? ਭੌਂਕਦਾ ਫਿਰਦਾ ਨਾ ਤੂੰ ਵਗ ਜਾ ਕਰ, ਤੁਸੀਂ ਤਾਂ ਜੋ ਮੰਜੇ ਨਹੀਂ ਛੱਡਦੇ, ਮੈਂ ਤਾਂ ਜਾਣਾ ਹੀ ਐ।
ਗੱਲ ਕਰਨ ਲੱਗੀ ਉਹ
ਕਿਹੜੀ ਦੇਖ ਲਾ ਯਾਰ, ਉਹ ਕੀ ਗੱਲ ਕਰੇਗਾ।
ਛੋਟੇ ਦਾ ਰਜਾਈ ਨਹੀਂ ਲੈਂਦੀ ਤੂੰ
ਉਹਨਾਂ ਹੋ ਜਾ ਮਾੜਾ।
ਉਹ ਰਹਿਣ ਦੇ,
ਬਿੰਦਕ ਉਹਨਾਂ ਹੋ ਜਾ ਪਰਾਂ।
ਚੱਲ ਚੱਲ ਰਹਿਣ ਦੇ ਫਿਰ, ਜੇ ਰੁੱਖਾ ਬੋਲਦਾ ਰਹਿਣ ਦੇ ਯਾਰ।
ਉਹ ਰਹਿਣ ਦੇ, ਲੜਾਈ ਪਊ ਯਾਰ। ਹਾਂ ਐਵੇਂ ਕੀ ਫਾਇਦਾ।
ਰੁੱਖਾ ਬੋਲਦਾ।
ਗੱਲ ਇਹ ਜੀ ਆ, ਮਤਲਬ ਵੀ ਪਿੰਡ 'ਚ ਢੋਲ ਵੱਜ ਜਾਣਗੇ
ਹੂੰ
ਹਾਂ ਹਾਂ
ਜਿੱਦੇ ਪੜਾਕਾ ਪਾਤਾ।
ਅੱਛਾ,
ਉਹ ਕਿਹੜਾ
ਹਾਂ ਤੈਨੂੰ ਕਹਿ
ਮੈਨੂੰ ਤਾਂ ਕੋਈ ਆਸ ਨਹੀਂ ਵੀ ਤੁਸੀਂ ਇਹੋ ਜਿਹਾ ਕੰਮ ਕਰ ਦਿਓਗੇ।
ਡੀਜਿਆਂ ਤੇ ਕਿਹੜਾ ਗਾਣਾ ਜਿਹਾ ਚੱਲਦਾ ਹੁੰਦਾ ਇੱਕ?
ਅੱਧਾ ਪਿੰਡ ਮਿੱਤਰਾਂ ਤੇ ਮੱਚਿਆ ਪਿਆ, ਉਹ ਲਾਵਾਂਗੇ
ਹਾਂ ਉਹ
ਓਏ ਤੁਹਾਨੂੰ ਦਸ ਦਿਨ ਹੋ ਗਏ, ਕੋਈ ਨਹਾ ਧੋ ਲਓ, ਮੁਸ਼ਕ ਮਾਰੀ ਜਾਂਦੀ ਆ ਤੁਹਾਡੇ ਚੋਂ।
ਨਾ ਮੱਛ ਵਾਲੇ ਦਿਨ ਨਹਾਵਾਂਗੇ,
ਸਾਬਣ
ਲੈ ਆ ਜਾ ਦੇਵਾਂ
ਮੱਛ ਵਾਲੇ ਮੱਛ ਵਾਲੇ
ਆਏਂ ਕੀ ਦੇ ਮੈਂ ਸਾਬਣ ਧਰਿਆ ਯਾਰ
ਤੇ ਸਾਰਾ ਕੁਛ ਹੀ ਹੈ, ਸਾਬਣ ਲਿਆ, ਜੇ ਉੱਥੇ ਅੰਦਰ ਵੜੋਗੇ ਤਾਂ ਫੇਰ ਹੀ ਹੈ
ਲੀੜੇ ਧੋਣ ਵਾਲੀ ਨਾਲ ਨਹੀਂ, ਵਾਲ ਖਰਾਬ ਹੋ ਜਾਣ।
ਨਾ। ਹਾਂ
ਇੱਥੇ।
ਨਹੀਂ ਨਹੀਂ ਵਾਲ ਖਰਾਬ ਹੈ, ਦਾੜੀ ਦੂੜੀ ਮੁੜ ਕੇ ਜੁੜ ਜਾਂਦੇ ਆ।
ਸ਼ੈਂਪੂ ਸ਼ੈਂਪੂ
ਸ਼ੈਂਪੂ ਨਹੀਂ ਪਿਆ ਕੋਈ ਪੁੜੀ?
ਹੈਗਾ ਤਾਂ ਗਾੜਾ ਵਾਲਾ, ਕੱਢ ਲੇਗਾ।
ਉਹ ਨਹੀਂ ਨਾ, ਡੱਬ ਨਹੀਂ ਲਾਉਂਦੇ ਨਾ,
ਨਾ ਨਾ,
ਜੰਮਿਆ ਪਿਆ ਹੈ।
ਦੂਜਾ ਡੱਬ ਨਹੀਂ, ਕਲੀਨ ਕਲੀਨਿਕ ਪਲੱਸ ਲਾਵਾਂਗੇ, ਉਹ ਲਾਵਾਂਗੇ।
ਉਹ ਸੀਸੀ ਸੀਸੀ ਵਾਲਾ ਕਹਿੰਦਾ ਉਹ। ਹਾਂ, ਉਹ ਲਾਵਾਂਗੇ।
ਓਏ ਤੂੰ ਨਹਾ ਲਾ ਓਏ, ਤੈਨੂੰ ਦਸ ਦਿਨ ਹੋ ਗਏ ਨਾਤੇ ਨੂੰ, ਮੁਸ਼ਕ ਮਰਿਆ, ਇਹਨਾਂ ਨੂੰ ਲਾਹ ਦੇ।
ਨਾ ਉਹਨੇ ਬਸ ਨਾ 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 ਮੈਂ ਤੇਰੇ ਨਹੀਂ ਬਿਨਾਂ ਆਖੇ ਇਸ਼ਨਾਨ ਕਰਨਾ ਕੋਈ,
ਹਾਂ, ਆ ਕੱਪੜਾ ਵੀ ਸਰਾਫ ਦਿੰਦਾ ਉਹ ਜਿਹੜਾ ਤੁਹਾਡੇ ਪੈ ਜਾਂਦਾ।
ਐਂ ਕਰਦਾ ਆ, ਤੂੰ ਨਹਾ ਲਾ ਫਿਰ ਹੁਣ।
ਮੈਂ ਇਸ਼ਨਾਨ ਕਰਾਂ
ਹਾਂ, ਤੂੰ ਨਾ।
ਹਜੇ ਕੀ ਲੋੜ ਆ, ਦਸ ਕੁ ਦਿਨ ਹੋਏ ਆ।
ਮਗਰੋਂ ਤੂੰ ਨਾਲ ਹੀ ਹੈ ਨਾ ਗੱਲ ਕਰ ਲਈ, ਪੁੱਛਾਂ ਮੈਂ ਉਹਨਾਂ ਹੋਇਆ ਮੜਿਆ ਗੱਲ ਦੇਖ ਇਹ ਹੈ ਵੀ ਤੈਨੂੰ
ਹਾਂ ਹਾਂ, ਤੂੰ ਉਹ ਰਹਿਣ ਦੇ ਕਲੇਸ਼,
ਹਾਂ ਦੱਸ ਫਿਰ,
ਦੱਸਾਂ ਗੱਲ
ਉਹ ਲੜਾਈ ਪਾਊਗਾ ਇਹ।
ਹੈਂ, ਕਲੇਸ਼ ਤਾਂ ਨਾ ਕਰੀ, ਫਿਰ ਉਹ ਗੱਲ ਹੋ ਜੇ ਕਿਤੇ ਕੱਲ ਨੂੰ ਗੱਲ ਦੇਣੀ ਪਈ
ਹਾਂ ਹਾਂ, ਤੂੰ ਕਹਦੇ ਵੀ ਤੂੰ ਕਹਦੇ ਵੀ ਆ ਤਾਂ ਪਿਓ ਦਾਦੇ ਨੇ ਨਹੀਂ
ਕਿਹਨੂੰ ਦੇਣੀ ਪੈ ਜੇ?
ਹਾਂ ਵੀ ਲੜਾਈ ਪਈ।
ਕੀਤਾ ਕੰਮ, ਤੂੰ ਕਿਵੇਂ ਕਰੇਂਗਾ? ਇਹ ਗੱਲ ਦਾ ਔਖਾ ਹੋ ਜੂ ਫਿਰ। ਹਾਂ
ਹਾਂ ਕੋਈ ਵੰਝ ਕੱਢਾਂਗੇ ਐਸਾ ਅਸੀਂ,
ਹਾਂ
ਅੱਛਾ,
ਹਾਂ ਕਾਰੋਬਾਰ ਕਰਾਂਗੇ, ਰਹਿ ਕਰੀ ਜਾਂਦੇ
ਹਾਂ,
ਤੁਹਾਡੇ ਕੋਲੇ ਰਹੀ ਆ, ਤੁਸੀਂ ਡੱਕਾ ਨਹੀਂ ਕਰ ਸਕਦੇ।
ਬਾ ਫਿਰ ਰਹਿਣ ਦੇ, ਇੱਧਰ ਹੋ ਜਾ, ਰਹਿਣ ਦੇ, ਕੋਈ ਜ਼ਰੂਰੀ ਹੈ ਯਾਰ ਨਾ ਦੱਸਾਂਗੇ ਆਪਾਂ ਨੂੰ ਕੀ ਲੋੜ ਆ।
ਫਿਰ ਰਹਿਣ ਦੇ, ਛੱਡ ਖੜਾ। ਹੂੰ, ਐਂ ਕਰ, ਤੂੰ ਇਸ਼ਨਾਨ ਕਰ ਲਾ ਫਿਰ।
ਉਹ ਪਾਲਿਆ,
ਇਸ਼ਨਾਨ
ਹਾਂ,
ਕੋਈ ਕਰ ਲਾ ਕੰਮ ਧੰਦਾ, ਇੱਥੇ ਬੌਂਕਰ ਬੌਂਕਰ ਮਾਰ ਲਾ।
ਉਹ ਤੂੰ ਪਰਵਾਹ ਨਾ ਕਰ, ਐਂ
ਪ੍ਰਵਾਹ ਬਾਰਾਂ ਵੱਜ ਗਏ ਯਾਰ, ਕਿ ਪਰਵਾਹ ਨਾ ਕਰ।
ਇਸ਼ਨਾਨ ਕਰ ਲਈਏ।
ਇੱਟਾਂ 'ਚ ਰੇਤਾ ਨਹੀਂ ਰਹਿਣ ਦਿੰਦਾ ਇਹਨਾਂ 'ਚ, ਮੈਂ ਗਰੰਟੀ ਹੈ ਮੇਰੀ।
ਹਾਂ
ਹਾਂ,
ਅੱਛਾ, ਉਹ ਇੱਥੇ
ਬੌਕਰ ਮਾ
ਬੰਕਰ ਇਹੀ ਜੀ ਮਾਰਾਂਗੇ।
ਉਹ ਕਿੱਡਾ ਕਿੱਡਾ ਘਾਹ ਹੋ ਰਿਹਾ, ਜਿਵੇਂ ਕੋਈ ਘਰੇ ਨਹੀਂ ਹੁੰਦਾ। ਉਹ ਉਹਨਾਂ ਨੂੰ ਹੱਥ ਲਾ ਲਓ।
ਨਾ ਸਾਰਾ ਸਾਰਾ ਬਣਾ ਦਿਆਂਗੇ ਮੋਨ
ਕਦੋਂ ਬਣਾ ਦਿਓਗੇ?
ਹਾਂ
ਮੋਨ ਵਰਗਾ ਜਮਾ ਤੂੰ, ਮੈਂ ਕਿਹਾ ਦੇਖੀ ਚੱਲ ਥਾਲੀ ਮਾਰਮਾ ਕਰ ਦਿਆਂਗੇ।
ਨਹੀਂ, ਬਾਰਾਂ ਵੱਜ ਗਏ, ਹਜੇ ਤੁਹਾਡਾ ਸਰੀਰ ਨਹੀਂ ਬਣਿਆ, ਇਦੋਂ ਬਾਅਦ ਕਦੋਂ ਬਣਾਉਂਗੇ?
ਆਹੋ, ਜੇ ਤਾਂ ਕੱਖ ਪੱਟਣੇ, ਮੈਂ ਤਾਂ ਕਹਿੰਦਾ ਚਮਚਾ ਚਮਚਾ ਹੋਰ ਮਾਰ ਦੋ ਤੁਸੀਂ।
ਖਾ ਲਈ ਖਾ ਲਈ ਖਾਣਾ, ਮੈਂ ਤਾਂ ਨਹਾ ਕੇ ਆਉਣਾ ਭਰਾਵਾ,
ਹਾਂ ਹਾਂ, ਨਾ ਆਇਆ, ਨਾ ਆਇਆ।
ਓਏ ਨਾ ਲਾ, ਕੋਈ ਸਰੀਰ ਖੁੱਲ ਜੂ ਤੇਰਾ ਮਾੜਾ ਮੋਟਾ।
ਬਾਨਾ ਹੋਣਾ ਜਾਨਾ
ਹਾਂ, ਨਾ
ਹਾਂ,
ਜਾਨਾ ਲੀੜਾ ਕੱਪੜਾ ਚੱਕ ਲਿਆ ਮੈਂ।
ਆਇਆ, ਨਾ ਆਇਆ।
ਨਾ ਲਾ,
ਤੂੰ ਤੁਸੀਂ ਇਹਨੇ ਕਰੋ ਗੱਲ ਬਾਤ। ਆਹ ਆ
ਦੇਖੀ ਬੋਚ ਕੇ,
ਐਂ ਕਿਉਂ ਕਰੀ ਜਾਂਦਾ ਯਾਰ?
ਗੋਲੀ ਨਹੀਂ ਪਈ ਦੋ ਪੰਜ ਚੀਜ਼ ਹੱਡ ਪਰਾਂ ਤੋਂ ਖਾ ਲਈ ਅੱਧੀ ਖਾਣਾ ਪਈ ਦੇ।
ਹੈਗੀ ਐ। ਕਿਉਂ
ਆਹ ਲੱਤਾਂ ਹੀ ਜੁੜ ਆਕੜ ਕੇ ਪੁਰਾ ਚੱਲਦਾ,
ਤੂੰ ਨਾ ਆਇਆ, ਮੈਂ ਦੇ ਦੂੰਗਾ, ਕੋਈ ਨਹੀਂ। ਕਿੱਥੇ ਚੱਲਦਾ ਪੁਰਾ?
ਪੁਰਾ ਚੱਲਦੇ ਕਰਕੇ ਆਕੜ
ਜੇ ਬਾਹਰ ਨਿਕਲੇ ਹੋ ਤਾਂ ਫੇਰ ਹੀ ਪਤਾ ਲੱਗੇ।
ਬੋਚ ਕੇ
ਜਮਾਂ ਹੀ ਆਕੜ ਗਏ।
ਉਦੋਂ ਘੱਟ ਖਾ ਲਿਆ ਕਰਦੇ, ਉਹ ਤਾਂ ਮੁੱਠੀਆਂ ਭਰ ਭਰ ਖਾਈ ਗਏ ਹੋ।
ਤਾਂ ਆਇਆ ਓਏ।
ਹੁਣ ਤਾਂ ਛੱਡ ਗਏ,
ਹਾਂ, ਪਤਾ ਲੱਗਦਾ ਤੁਹਾਡੇ ਮੂੰਹ ਤੋਂ, ਪੂਰਾ ਸਰੀਰ ਹੀ ਭਰ ਗਿਆ ਤੇਰਾ, ਮੂੰਹ ਤੋਂ ਪਤਾ ਲੱਗ, ਲਾਲੀ ਆ ਗਈ।
ਸਰੀਰ ਦੱਸਣ ਲੱਗ ਗਿਆ। ਅੱਛਾ ਦੇਖੀ ਚਾਹੀਂ ਤੂੰ, ਐ ਨੀ ਪਤਾ ਕੌਡੀ ਖੇਡਣ ਲੱਗ ਜੀਏ।
ਅੱਛਾ,
ਹਾਂ ਤੈਨੂੰ ਕਹੀ ਤੀ ਗੱਲ।
ਉਹ ਛੱਡ ਦੇ ਹੁਣ ਇਹਦਾ ਖਹਿੜਾ।
ਉਹ ਓਏ ਆ ਪੈਰਾਂ ਨੂੰ ਪਾਲਾ ਲੱਗਦਾ, ਐਂ ਕਿਉਂ ਕਰਦਾ ਹੁੰਦਾ ਯਾਰ?
ਕਾਹਦੇ ਨਾਲ ਲੱਗਦਾ ਪੈਰਾਂ ਨੂੰ ਪਾਲਾ?
ਉਹੀ ਲੜੀ ਜਾਂਦਾ ਨੇ।
ਕੀ ਨਹੀਂ ਆ ਤੂੰ ਕੀ ਦੋ ਪੱਗਾਂ ਬੰਨੀਆਂ ਤੈਨੂੰ ਭਾਈ, ਐਡੀ ਐਡੀ ਕਈ ਠੰਡ ਹੈ?
ਉਹ ਸਿਰ ਨੂੰ ਜਾਂਦੀ ਠੰਡ ਮਾਰਦੀ ਹੁੰਦੀ ਆ ਬੇਅਕਲਾ।
ਮੈਨੂੰ ਤਾਂ ਮਾਰਦੀ ਨਹੀਂ, ਸਾਰਾ ਦਿਨ ਤੁਰਿਆ ਫਿਰਦਾ ਮੈਂ ਤਾਂ।
ਕਾਂਵਲੇ ਬੰਦਿਆਂ ਨੂੰ ਥੋੜੀ ਠੰਡ ਲੱਗਦੀ ਹੁੰਦੀ ਆ।
ਅੱਛਾ, ਤੁਸੀਂ ਸਿਆਣੇ ਹੋ ਦੋਨੇ।
ਹੂੰ, ਅਸੀਂ ਪੈ ਜਾਂਦੇ ਆ।
ਪੈ ਜਾ ਫਿਰ, ਘੰਟਾ ਹਜੇ ਕੀ ਹੈ। ਹਾਂ, ਪੈ ਜਾ ਪੈ ਜਾ।
ਇਹ ਹਾਏ ਹਾਏ, ਹੈ ਪਾਪਾ ਓਏ, ਕਣਕ ਵਧੀਆ ਖੜੀ ਆਪਣੀ?
ਹਾਂ ਹਾਂ ਹਾਂ।
ਹੈ ਪਾਪਾ ਓਏ, ਜਿਹੜੀ ਆਪਾਂ ਕਣਕ ਤੇ ਸਪਰੇਅ ਜੀ ਕੀਤੀ ਸੀ ਬਾਥੂ ਤੇ ਗੁੱਲੀ ਡੰਡੇ ਵਾਲੀ, ਮਰ ਗਿਆ ਉਹ?
ਹੂੰ ਹੂੰ ਤੂੰ ਕਿਹੜੀ ਸਪਰੇਅ ਕੀਤੀ ਸੀ?
ਕਿਉਂ, ਹੋਰ ਕੌਣ ਕੀ ਕਿਹਨੇ ਕੀਤੀ?
ਹਾਂ, ਸਪਰੇਅ ਤਾਂ ਮੈਂ ਕਿਰਾਏ ਤੇ ਕਰਾਈ। ਤੁਸੀਂ ਜੇ ਸਪਰੇਹਾਂ ਕਰਦੇ ਹੋ ਫਿਰ ਘਾਟੇ ਕਾਹਦੇ ਆਪਾਂ ਨੂੰ?
ਮੈਂ ਕੀਤੀ ਸੀ ਮੈਂ।
ਤੁਹਾਡੇ ਸਰੀਰ ਹੀ ਨਹੀਂ ਤੁਰਦੇ।
ਹਾਂ, ਨਾਲਾ ਨਾਲਾ ਨਾਲਾ
ਨਾ ਲਾ ਮੈਂ ਕੱਖ ਇਸ਼ਨਾਨ ਕਰ ਲਾ।
ਝੋਲਾ ਭੈਣ ਦਾ ਲੰਨਾ ਹੈ ਚੱਕੇ ਨਾਲ, ਜਿਵੇਂ ਰਿਸ਼ਤੇਦਾਰੀ ਚ ਜਾਣਾ ਹੁੰਦਾ ਹੈ।
ਉਹ ਕੱਪੜੇ ਹੋਣਗੇ।
ਆ ਲੀੜਾ ਕੱਪੜਾ ਬਾਈ ਧੋਤੇ
ਹਾਂ,
ਲੀੜਾ ਕੱਪੜਾ
ਫਿਰ ਉੱਥੇ ਰੇਤੇ 'ਚ ਡਿੱਗੀ ਜਾਂਦੇ ਆ।
ਐ ਨਵੀਂ ਪਾ ਲਈ ਤਾਂ ਆ।
ਹੂੰ
ਨਵੀਂ ਪਾ ਲੈ
ਹਾਂ,
ਆ ਨਿੱਕਰ ਵੀ ਬਦਲ ਲਈ।
ਚੰਗਾ।
ਚੱਲ ਨਾ ਆਲੂ ਵਧੀਆ ਹੋ ਜੂ ਯਾਰ। ਮੈਂ ਕੀਤੀ ਤਾਂ ਸੀਗੀ ਸਪਰੇਅ ਯਾਰ, ਮੈਂ ਕਿਦੋਂ
ਓ ਯਾਰ ਕਿਹੜੀ ਸਪਰੇਅ ਕੀਤੀ, ਕਿਉਂ ਦਿਮਾਗ ਖਾਨਾ? ਸਪਰੇਅ ਤਾਂ ਮੈਂ ਕਿਰਾਏ ਤੇ ਕਰਾਈ ਐ। ਜੇ ਤੁਸੀਂ ਕੰਮ ਕਰਦੇ ਹੋ ਫਿਰ ਗੱਲਾਂ ਕਾਹਦੀਆਂ?
ਨਹੀਂ ਮੈਂ ਨਹੀਂ ਮੈਂ ਕਦੋਂ ਕਰ ਗਿਆ ਫਿਰ?
ਸੋਥੇ ਤਾਂ ਕਣਕ ਹੀ ਨਹੀਂ ਦੇਖੀ ਜਾਂਦੀ, ਬਾਹਰ ਨਿਕਲ ਕੇ ਵੀ ਗੇੜਾ ਮਾਰ ਲਗੇ।
ਕਣਕ ਤਾਂ ਦੇਖੀ ਆ, ਬੱਲੀਆਂ ਕੱਢਿਆ ਹੀ ਕਣਕ ਆਪਣੀ।
ਹਾਂ, ਰੇਰੂ ਚੰਗੀ ਪਾਈ ਸੀ ਨਾ ਤੂੰ।
ਹੈਂ, ਰੇ ਰੇ ਤਾਂ ਪਾਈ ਸੀ ਯਾਰ ਮੈਂ
ਓਏ ਪੈ ਜਾ ਯਾਰ, ਮੈਥੋਂ ਕਿਉਂ ਦਿਮਾਗ ਖਾਧਾ ਤੂੰ? ਪੈ ਜਾ ਤੂੰ ਘੰਟਾ ਹਜੇ ਕੋਈ ਨਹੀਂ।
ਢਾਈ ਬੋਰੀ। ਮੇਰੇ ਇੰਨਾ ਯਾਦ ਹੈ ਵੀ ਮੈਂ ਆਪਾਂ ਢਾਈ ਬੋਰੀਆਂ ਕਿੱਲੇ ਦੀਆਂ ਪਾਈਆਂ ਹੋਈਆਂ।
ਹੂੰ ਤੇਰੀ ਭੈਣ ਦਾ ਫੁੱਦਾ ਪਾਇਆ ਤੇਰੀ ਦਾ।
ਕਿਉਂ?
ਹਾਂ, ਬੋਰੀਆਂ ਦਾ ਤਿੰਨ ਪਾਈਆਂ, ਕਣਕ ਜੇ ਪਾਈ ਹੋਵੇ ਤਾਂ ਫੇਰ ਹੀ ਐ।
ਅੱਛਾ, ਫਿਰ ਮੈਂ ਕਦੋਂ ਪਾ ਗਿਆ ਢਾਈ ਬੋਰੀਆਂ?
ਅੱਛਾ, ਤੂੰ ਕਿਹੜੀਆਂ ਢਾਈ ਬੋਰੀਆਂ ਪਾਤੀਆਂ?
ਉਹ ਪਾਈਆਂ ਪਾਈਆਂ ਸੀ ਯਾਰ ਇੱਕ, ਐ ਨਹੀਂ ਪਤਾ ਫਿਰ ਕਿਹੜੇ ਸਾਲ ਪਾਈਆਂ ਸੀ, ਪਾਈਆਂ ਜ਼ਰੂਰ।
ਹਾਲਾ ਢਾਈ ਬੋਰੀਆਂ ਦਾ। ਹਾਂ, ਦੋ ਤਿੰਨ ਸਾਲਾਂ ਦੀ ਗੱਲ ਹੋਊ।
ਹਾਂ, ਤੈਨੂੰ ਆਖਿਆ ਸੀ ਨਾ ਪਾਈਆਂ ਤੂੰ ਮ
ਹਾਂ, ਤੇ ਫਿਰ ਹੁਣ ਕਾਹਦੀ ਕਹੀ ਨੇ ਤੂੰ ਵੀ ਹੁਣ ਪਾਈਆਂ?
ਉਹ ਫਿਰ ਮੇਰੇ ਯਾਦ ਨਹੀਂ ਰਹਿੰਦਾ ਨਾ।
ਚੰਗਾ ਯਾਰ, ਦਿਮਾਗ ਨਾ ਖਾ, ਮੈਂ ਉਹਦਾ ਲੈਣਾ ਪਤਾ
ਕਿਹਦਾ ਉਹ। ਬਹਿ ਜਾ ਯਾਰ, ਐ ਉਧਰ ਉਧਰ ਕਿੱਧਰ ਜਾਏਗਾ, ਬਹਿ ਜਾ ਯਾਰ।
ਕੀ। ਉਹ ਮੈਂ ਕਿਹਾ ਨਾ ਨਾ ਲੈ ਕੇ ਨਾ ਟਾਈਮ ਵਾਹਵਾ ਹੋ ਗਿਆ।
ਫਿਰ ਬਾਹਰ ਕਿਉਂ ਪੁੱਛ ਲਈ, ਬਾਹਰ ਖੜਕਾ ਕੇ।
ਕੋ ਤੈਨੂੰ ਐਡਾ ਕੀ ਡਰ ਹੈ ਜੇ ਮੈਂ ਅੰਦਰ ਵਗ ਜੂ?
ਡਰ ਤਾਂ ਕੀ ਆ, ਨਿੱਕ ਕਈ ਵਾਰੀ ਬਿਨਾਂ ਨਿੱਕਰ ਤੋਂ ਨਹਾਈ ਨੂੰ ਜਾਂਦਾ ਹੁੰਦਾ, ਫਿਰ ਐ ਔਖਾ ਹੋ ਜਾਂਦਾ ਹੈ।
ਹਾਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਇਹ ਨਾ ਝੋਰਾ ਕਰ ਤੂੰ, ਮੈਂ ਬਾਹਰ ਕੇ ਖੜ ਕੇ ਦੇਖੂੰ।
ਹਾਂ ਹਾਂ, ਬਾਹਰ ਕੇ ਖੜ ਕੇ ਦੇਖ ਲਈ।
ਹਾਂ, ਪਤਾ ਤਾਂ ਲੱਗੇ ਇਹਦਾ।
ਦਾਤਣ ਕਰੇ ਅੱਲੜ ਕੁਮਾਰੀ ਵੇ। ਆਹਾ ਹਾ ਹਾ, ਕਈ ਦਿਨ ਹੋ ਗਏ ਭਾਂ ਦੇ ਯਾਦ ਨਾਗੇ ਦਾ ਸਰੀਰ ਖੁੱਲ ਜਾਂਦਾ ਨਹਾਤੇ ਤੋਂ। ਲੈ ਕਰਮ ਵਾਲੇ ਨਹਾਤੇ ਨੂੰ ਬੜੇ ਦਿਨ ਹੋ ਗਏ ਇਸ਼ਨਾਨ ਕਰ। ਆ ਰਾ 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 ਰਾ, ਪਾਣੀ ਤੱਤਾ ਹੋਵੇ ਤਾਂ ਚੰਗਾ, ਹਰ ਕੋਸਾ ਹੀ ਆ। ਆਹ ਲੈ ਐਂ ਕਰ, ਬੰਤ ਦੇ ਆਉਂਦੇ ਨੂੰ ਭੈਣ ਦੀ ਲੰਨ ਲਵੇ, ਪਹਿਲਾਂ ਤਾਂ ਨਸ਼ਾ ਖਾਈਏ। ਆ ਲੈ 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 ਲੈ।
ਆਂਵਲੀ ਨਾ ਜਾਣੀ ਸੀ ਬੱਲੀਏ ਨੀ, ਕੋਲ ਕੇ ਬਾਟੀਆਂ ਖਾਵੇ। ਹਾਂ, ਛੱਡ ਜੀ ਨਾ ਕਹਿ ਕੇ ਅਮਲੀ ਕਾਰਡਾਂ ਤੇ ਤੇਰਾ ਯਾਰ ਚੱਲਦਾ। ਹਾਂ, ਛੇ ਹਜ਼ਾਰ ਨੂੰ ਕਿੱਲੋ ਨੀ, ਛੇ ਹਜ਼ਾਰ ਨੂੰ ਕਿੱਲੋ ਨੀ, ਗੱਲ ਸੁਣ ਮੇਰੀ ਬਿੱਲੋ ਨੀ, ਜਦੋਂ ਖਾਲੀ ਘੋਲ ਕੇ, ਜਦੋਂ ਖਾਲੀ ਘੋਲ ਕੇ ਥੱਲੋਂ ਹੱਲੋ ਨੀ। ਤਾਂ ਗੇਟ ਭੇੜ ਕੇ ਪਾਸਤਾ ਭੈਣ ਦੇ ਯਾਰ ਦਾ ਨਾ ਜਾਣੀਏ ਬੰਤ ਵੜ ਗਿਆ ਜੀ, ਬਾਹਰ ਭੇੜ ਲਾ। ਆ ਨਾ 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 ਕੁੰਡੇ ਨਹੀਂ ਅੱਡੇ ਛੋਕਰੀ ਲੈਣਾ ਗਿਆ, ਖੜ ਜਾ ਇੱਥੇ ਅੱਗ ਲੱਗ ਜਾ।
ਵੇਖ ਗਿਆ ਤਾਂ ਸੀ ਕੰਜਰ ਦੇ ਟਾਈਮ ਵਾਹਵਾ ਲਾਤਾ ਨਹਾਉਣ ਤੇ।
ਰੱਬ ਵਰਗਾ ਸੀ ਤੇਰਾ ਯਾਰ ਵੈਰ ਨੇ, ਇੱਜ਼ਤ ਗਵਾਤੀ ਥਾਣਿਆਂ ਚ ਰੋਲਤਾ।
ਕਰੀ ਕੀ ਜਾਂਦਾ ਇਹ? ਹਾਂ ਹਾਂ, ਰੋਲ ਤਾਂ ਰੋਲ ਆ ਤੇਰੀ ਭੈਣ ਦਾ ਫੁੱਦਾ ਤੇਰੀ ਦਾ।
ਇਹ ਕਾਹਨੂੰ ਬਈ, ਇਹ ਤਾਂ ਨਾ ਇਹ ਤਾਂ ਨਰਮੇ ਵਾਲਾ ਬੀ ਆ।
ਹਾਂ, ਆਹ ਇਹ ਕੀ ਹੈ? ਹਾਂ, ਤੇਰੀ ਭੈਣ ਦਾ ਫੁੱਦਾ ਹੈ ਤੇਰੀ ਦਾ।
ਕਾਹਨੂੰ ਬਾਟੀ ਨਾ ਉਹਨੂੰ ਲੈ ਮੈਂ ਤਾਂ ਮੈਂ ਕਿਹਾ ਪਾ ਲਾਂਗੇ ਜਦ
ਅੱਛਾ, ਹਾਂ, ਅਸੀਂ ਨਸ਼ਾ ਛੱਡਤਾ, ਤੁਸੀਂ ਕਿਹਾ ਕਿ ਮੈਂ ਤਾਂ ਖੁੰਡਾ ਮਰੂ
ਤੇ ਛੱਡੀ ਨਾ ਯਾਰ। ਉਹ ਯਾਰ ਨਰਮੇ ਵਾਲਾ ਬੀ ਆ ਯਾਰ, ਮਰੀ ਜਾਂਦਾ।
ਤੇਰੀ। ਉਰੇ ਫੜਾ ਮੈਨੂੰ।
ਕਿੱਥੇ ਆ ਯਾਰ? ਲੈ ਹੈ ਨਹੀਂ ਕਿਹੜਾ ਯਾਰ।
ਨਹੀਂ, ਉਰੇ ਫੜਾ ਤੂੰ, ਮੈਂ ਤੈਨੂੰ।
ਉਹ ਯਾਰ ਇਹ ਤਾਂ ਊਂ ਬੀ ਆ ਨਰਮੇ ਦਾ।
ਅੱਛਾ, ਆਹ ਨਰਮੇ ਦਾ ਵੀ ਹੈ।
ਇਹ ਤੇ ਤੂੰ ਹੀ ਤਾਂ ਜਾਊ ਕੋ ਸੱਪ ਯਾਰ, ਮੈਂ ਖਾਂਦੇ ਹੀ ਨਹੀਂ ਜਦੋਂ ਯਾਰ, ਫਿਰ ਉਹ
ਆਹ ਕੀ ਹੈ? ਮੈਂ ਲੈ ਕੇ ਭੈਣ ਜੋ ਨੂੰ ਐ ਨਾਲ
ਝੋਲੇ ਚ ਨਾਲ ਆ ਗਈ, ਲੀੜਿਆਂ ਨਾਲ ਆ ਗਈ।
ਨਾਲ ਆ ਗਈ।
ਇਹ ਚ ਕਾਹਦਾ ਲੀੜਿਆਂ
ਪਹਿਲਾਂ ਆ ਭੁੱਕੀ ਖਾ ਕੇ ਨਹਾਉਣ ਦਾ ਕੀ ਝੋਰਾ ਹੈ?
ਕਾਹਨੂੰ ਲੀੜਿਆਂ ਨਾਲ ਆ ਗਈ।
ਹਾਂ, ਭੈਣ ਦੀ ਬੁੰਡ ਦੇਣਾ ਤੂੰ ਉਹਦੀ ਵੀ ਨਾਲ ਭੈਣ ਚੋਤੀ ਉਹ ਪਿਆ ਮੰਜੇ 'ਚ।
ਆਪਾਂ ਤਾਂ ਇਹ ਕੰਮ ਜਦੋਂ ਜਦ ਸੌ ਹੀ ਪਾਤੀ ਮੈਂ ਖਾਂਦਾ ਹੀ ਨਹੀਂ, ਫਿਰ ਉਹੀ ਗੱਲ ਯਾਰ।
ਹਾਂ, ਖਾਂਦੇ ਹੀ ਨਹੀਂ।
ਤੇ ਮੈਂ ਤੇਰੇ ਤੇਰੇ ਸਿਰ ਦੀ ਸਹੁੰ ਯਾਰ, ਮੈਂ ਨਹੀਂ ਗੱਲ ਆ ਇੱਕ
ਬਾਹਰ ਚੱਲ ਚੱਲ। ਮੇਰੀ ਕਿਹੜੀ ਸੌਖਨ ਹੈ ਸਾਲਾ ਸੌਂਦਾ। ਗੱਲ ਇੱਕ, ਅਸੀਂ ਛੱਡ ਗਏ।
ਚੱਲ ਨਾ ਨਾ ਚੱਲ ਨਾ ਨਾ ਹੋਣੇ ਫਿਰ ਮੈਨੂੰ
ਹਾਂ, ਤੂੰ ਤਾਂ ਹੀ ਤਾਂ ਝੋਲਾ ਚੱਕਿਆ ਸੀ ਨਾਲ, ਭੈਣ ਦੀ ਫੁੱਦੀ ਸਹੁਰੀ ਜਾਣਾ ਸੀ।
ਕਾਹਨੂੰ ਚੱਕਿਆ, ਤੂੰ ਤਾਂ ਕਲੇਸ਼ ਕਰਨਾ ਹੁੰਦਾ ਯਾਰ,
ਹਾਂ, ਕਲੇ ਮੈਂ ਤਾਂ ਕਰਨਾ ਹੀ ਆ ਕਲੇਸ਼।
ਮੇਰਾ ਤਾਂ ਊਂ ਹੀ ਨਾਂ ਟਿਕ ਜਾਂਦਾ।
ਤੇ ਹਾਂ,
ਮੂੰਹ ਚ ਪਾਉਂਦਾ ਦੇਖਿਆ ਖਾਧੀ ਆ,
ਤੇ ਪਾਈ ਜਾਂਦਾ ਸੀ ਬਾਟੀ ਚੋਰ ਕੀ ਸੀ।
ਕਾਹਨੂੰ ਪਾਈ ਜਾਂਦਾ ਸੀ ਯਾਰ, ਫਿਰ ਉਹੀ ਗੱਲਾਂ
ਹਾਂ, ਅਸੀਂ ਛੱਡ ਗਏ, ਤੁਸੀਂ ਛੱਡ ਜਾਓਗੇ।
ਉਹ ਛੱਡੇ ਹੀ ਆ ਫਿਰ ਤੂੰ ਕਹਿ ਕਹਿ ਕੇ ਲਾ ਦਿੰਦਾ ਤੂੰ ਆਪ ਵੀ ਛੱਡ ਦੇ ਨੀ।
ਮੈਂ ਕਦੇ ਲਾ ਦੇਣਾ ਸਾਲਾ ਲਾਉਣ ਦਾ।
ਜਦੋਂ ਮਿਹਣੇ ਦੇਈ ਜਾਂਦਾ ਵੀ ਛੱਡ ਦੇ ਨੀ ਫਿਰ।